ਇਹ ਤੋਹਫਾ ਵਾ?
ਇਹ ਬਿਲਕੁਲ ਤੋਹਫਾ ਜੀ।
ਹੁਣ ਮੈਂ ਚਲੋ ਵੇ।
ਇਹ ਰੇਟ ਤੁਹਾਡਾ, ਹੋਰ ਦੱਸੋ। ਗੱਡੀ ਸਮਝ ਲਓ ਆਪਾਂ ਫ੍ਰੀ ਦੇ ਭਾਅ ਦੇ ਦੇਣੀ ਆ।
ਨਜ਼ਾਰਾ।
ਨਜ਼ਾਰਾ।
ਚੱਕਦੇ ਹੋਏ ਕੰਮ।
1,05,000 ਦੀ ਗੱਡੀ ਦੇ ਦਾਂਗੇ।
ਹੁਣੀ ਘਟਾਣਾ ਥੋੜਾ ਜਿਹਾ।
ਘਟਾ ਦਿਓ ਜੀ ਤੁਸੀਂ, ਮਰਜ਼ੀ ਦੇ ਦਾਂਗੇ ਜੀ।
1,48,000। ਆ ਜਾਓ। ਤੇ ਇਨੋਵਾ ਗੱਡੀ ਕਿੰਨੇ ਚ?
1,85,000 ਦੀ ਗੱਡੀ ਦੇ ਦਾਂਗੇ ਜੀ।
1,85,000।
ਇਹ ਆਪਾਂ ਗੱਡੀ ਭਾਜੀ 1,70,000 ਦੀ ਗੱਡੀ ਦੇ ਦਾਂਗੇ ਜੀ।
ਓ ਲਓ ਵੀ,
2016 ਮਾਡਲ, 2,40,000 ਦੀ ਗੱਡੀ ਦੇ ਦਾਂਗੇ ਭਾਜੀ।
2,40,000 ਵੀਰੇ, 2,85,000।
ਹਾਂਜੀ, ਹੋ ਗਈ ਡਨ।
ਆ ਜਾਓ।
ਆਰਸੀ ਟ੍ਰਾਂਸਫਰ, ਸਾਰੀਆਂ ਗੱਡੀਆਂ ਦੀ ਇੰਸ਼ੋਰੈਂਸ ਹੈਗੀ ਆ।
ਹਾਂ,
ਜਿਸ ਗੱਡੀ ਦੀ ਇੰਸ਼ੋਰੈਂਸ ਨਹੀਂ ਹੋਊਗੀ, ਇੰਸ਼ੋਰੈਂਸ ਵੀ ਨਾਲ ਕੰਪਲੀਮੈਂਟਰੀ ਦਵਾਂਗੇ।
ਕਰਾ ਕੇ ਦਵਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰ ਪਿਆਰਿਓ, ਕੀ ਹਾਲ ਚਾਲ ਨੇ? ਪਹਿਲਾਂ ਤਾਂ ਜੀ ਮੇਰੇ ਸਾਰੇ ਭਰਾਵਾਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਬਾਈ ਜੀ ਅੱਜ ਦੀ ਵੀਡੀਓ ਮੈਂ ਕਹਿੰਦਾ ਇੰਨੀ ਕੁ ਜ਼ਿਆਦਾ ਸਪੈਸ਼ਲ ਹੋਣ ਵਾਲੀ ਆ ਨਾ ਵੀ ਤੁਸੀਂ ਹੈਰਾਨ ਰਹਿ ਜਾਓਗੇ। ਸਭ ਤੋਂ ਪਹਿਲੀ ਗੱਲ ਮੈਂ ਪਤਾ ਕੀ ਕਹਿਣਾ ਚਾਹੂੰਗਾ, ਇੱਕ ਵਾਰੀ ਕੈਮਰਾ ਘੁਮਾ ਦਿਓ, ਆਹ ਚੈੱਕ ਕਰੋ ਪਹਿਲਾਂ ਇੱਧਰਲੀ ਲਾਈਨ ਤੇ ਫੇਰ ਚੈੱਕ ਕਰ ਲਓ ਤੁਸੀਂ ਇੱਧਰਲੀ ਲਾਈਨ। ਹੁਣ ਮੈਂ ਕਹਿੰਦਾ ਅੱਜ ਸਟਾਕ ਤੁਹਾਡੇ ਲਈ 25 ਤੋਂ 30 ਗੱਡੀਆਂ ਦਾ ਸਟਾਕ ਲੈ ਕੇ ਆਇਆ ਤੇ ਇੰਨੀਆਂ ਕੁ ਬੰਬ ਗੱਡੀਆਂ। ਤੇ ਹੁਣ ਆ ਗਿਆ ਨਵਾਂ ਸਾਲ ਤੇ ਰੇਟ ਇਹੋ ਜਿਹੇ ਤੁਹਾਨੂੰ ਅੱਜ ਦੇ ਦੇਣੇ ਨਾ ਵੀ ਤੁਸੀਂ ਹੈਰਾਨ ਰਹਿ ਜਾਓਗੇ ਵੀ ਵੀਰੇ ਇਸ ਰੇਟ ਦੇ ਉੱਤੇ ਗੱਡੀ ਕਿਵੇਂ ਮਿਲ ਰਹੀ ਹੈ। ਠੀਕ ਹੈ, ਇੰਜਣ, ਗੇਅਰ, ਨਾਨ ਐਕਸੀਡੈਂਟਲ, ਸਾਰੀਆਂ ਚੀਜ਼ਾਂ ਦੀ ਤਸੱਲੀ ਰਹੂਗੀ। ਠੀਕ ਹੈ ਜੀ, ਅੱਜ ਆਪਾਂ ਖੜੇ ਆ ਜੀ MS Mandy car ਬਾਜ਼ਾਰ, ਸ਼ਹਿਰ ਲੁਧਿਆਣਾ, ਤੇ ਗੁਰਚਰਨ ਸੈਣੀ ਜੀ ਆਪਣੇ ਨਾਲ ਨੇ। ਸਤਿ ਸ਼੍ਰੀ ਅਕਾਲ ਵੀਰੇ,
ਸਤਿ ਸ੍ਰੀ ਅਕਾਲ ਵੀਰ ਜੀ। ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ?
ਬਹੁਤ ਵਧੀਆ ਜੀ, ਬਹੁਤ ਵਧੀਆ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ।
ਪਹਿਲਾਂ ਤਾਂ ਭਾਜੀ ਨਵੇਂ ਸਾਲ ਦੀਆਂ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ। ਮੇਰੇ ਪੂਰੇ ਲੁਧਿਆਣਾ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ, ਪੰਜਾਬ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਬਿਲਕੁਲ ਭਾਜੀ, ਬਿਲਕੁਲ ਭਾਜੀ, <laughs> ਸਹੀ ਗੱਲ ਆ।
ਵੀਰ ਜੀ, ਇਹ ਸਾਡੀ ਪਹਿਲੀ ਵੀਡੀਓ ਆ, ਰੀਲ ਆ ਜਿਹੜੀ ਇਹ ਅਸੀਂ ਪਾਣੀ ਆ, ਔਰ ਰੇਟ ਤੁਹਾਨੂੰ ਆਪਾਂ ਇਦਾਂ ਦੇ ਦੇ ਦੇਣੇ ਆ, ਤੁਸੀਂ ਵੀ ਯਾਦ ਕਰੋਗੇ, ਕਹੋਗੇ ਵੀ ਇਦਾਂ ਦੀ ਪਹਿਲਾਂ ਰੀਲ ਹੀ ਨਹੀਂ ਬਣਾਈ ਕਦੇ।
ਬਿਲਕੁਲ, ਹਾਂ, ਲਓ ਵੀ ਇਹ ਗੱਲਬਾਤ ਆ।
ਹਾਂਜੀ,
ਮੈਂ ਕਹਿੰਦਾ ਅੱਜ ਸਵਾਦ ਜਿਹਨੂੰ ਕਹਿੰਦੇ ਨਾ ਅਸਲੀ ਵੀ ਹਾਂ, ਰੇਟ ਸੁਣ ਕੇ ਸਵਾਦ ਆ, ਅੱਜ ਉਹ ਸਵਾਦ ਆਉਣ ਵਾਲਾ ਵਾ। ਅੱਜ ਮੈਂ ਕਹੂੰਗਾ ਇੱਧਰ ਇੱਕ ਵਾਰੀ ਕੈਮਰਾ ਘੁਮਾ ਕੇ ਦਿਖਾ ਦਿਓ। ਅੱਜ ਇਹ ਨਹੀਂ ਆ ਵੀ ਵੱਡੀਆਂ ਗੱਡੀਆਂ, ਛੋਟੀਆਂ ਵੱਡੀਆਂ ਸਾਰੇ ਬੰਦਿਆਂ ਦੀਆਂ ਖਾਹਿਸ਼ਾਂ ਪੂਰੀਆਂ ਕਰਨੀਆਂ। ਸਰਦੀਆਂ ਆ ਗਈਆਂ, ਸਰਦੀਆਂ ਦੇ ਵਿੱਚ ਤੋਹਫੇ ਬਸ ਵੰਡਣੇ ਆ, ਅੱਜ ਇਹ ਹਿਸਾਬ ਦੇ ਰੇਟ ਤੁਹਾਨੂੰ ਦੇਣੇ ਆ। ਤੇ ਸੈਣੀ ਭਾਜੀ, ਜੇ ਮੈਂ ਐਡਰੈਸ ਦੀ ਗੱਲ ਕਰਾਂ, ਇੱਕ ਵਾਰੀ ਐਡਰੈਸ ਦੱਸ ਦਿਓ।
ਐਡਰੈਸ ਵੀਰ ਜੀ, ਇਹ ਜਦੋਂ ਆਪਾਂ ਲੁਧਿਆਣਾ ਬੱਸ ਸਟੈਂਡ ਤੇ ਪਹੁੰਚ ਗਏ ਨਾ, ਬੱਸ ਸਟੈਂਡ ਤੋਂ ਸਿਰਫ 1 ਕਿਲੋਮੀਟਰ ਤੇ ਇਹ ਆਪਣਾ ਐਡਰੈਸ ਹੈਗਾ, ਦੁੱਗਰੀ ਰੋਡ ਤੇ, ਜਿੱਥੇ ਆਪਣਾ ਅਮੂਮਨ ਗੱਡੀਆਂ ਦਾ ਸਮਾਨ ਵੀ ਮਿਲਦਾ ਹੈਗਾ, ਉਸੇ ਰੋਡ ਤੇ ਆਪਣਾ ਇਹ ਕਾਰ ਬਾਜ਼ਾਰ ਆ।
ਹਾਂ, ਠੀਕ ਹੈ, ਠੀਕ ਹੈ।
ਬਿਲਕੁਲ ਮੈਰੀਲੈਂਡ ਪੈਲਸ ਦੇ ਆ, ਦੇਖੋ ਜੀ, ਮੈਰੀਲੈਂਡ ਪੈਲਸ ਦੇ ਬਿਲਕੁਲ ਨਜ਼ਦੀਕ ਹੈਗਾ।
ਉਹ ਦੇਖੋ, ਬਿਲਕੁਲ ਮੈਂ ਤੁਹਾਨੂੰ ਦਿਖਾਣਾ ਚਾਹੂੰਗਾ, ਉਹ ਮੈਰੀਲੈਂਡ ਨਾ ਪੈਲਸ ਆ ਤੇ ਮੇਨ ਰੋਡ ਦੇ ਉੱਪਰ ਹੀ ਆ। ਜਦੋਂ ਤੁਸੀਂ ਮੈਰੀਲੈਂਡ ਪੈਲਸ ਦੇ ਕੋਲ ਆ ਗਏ, ਇੱਕ ਵਾਰੀ ਜਿਹੜੇ ਮੈਂ ਨੀਚੇ ਨੰਬਰ ਪਾਏ ਹੋਏ ਨਾ, ਇਹ ਵੀਰੇ ਉਹਨਾਂ ਦੇ ਆ।
ਆਤਮ ਪਾਰਕ ਕੋਲ ਆ ਕੇ ਦੁੱਗਰੀ ਰੋਡ ਤੇ ਚੜ ਜਾਣਾ ਆਤਮ ਪਾਰਕ ਕੋਲ ਆ ਕੇ, ਦੁੱਗਰੀ ਰੋਡ ਤੋਂ ਬਸ ਜਸਟ ਅੱਧਾ ਕਿਲੋਮੀਟਰ ਤੇ ਆਪਣਾ ਆਫਿਸ ਹੈਗਾ ਜੀ।
ਤੇ ਬਾਕੀ ਵੀਰੇ ਮੈਂ ਨੰਬਰ ਪਾ ਦੂੰਗਾ ਵੀਰ ਹੋਣਾ ਦਾ, ਤੁਸੀਂ ਇੱਕ ਵਾਰੀ ਕਾਲ ਕਰਕੇ ਪ੍ਰੋਪਰ ਐਡਰੈਸ ਪੁੱਛ ਲਿਓ। ਤੇ ਡਿਸਕ੍ਰਿਪਸ਼ਨ 'ਚ ਮੇਰੇ ਭਰਾਵਾਂ ਨੂੰ ਪੜ੍ਹਨਾ ਆਂਦਾ ਵਾ, ਉਹਦੇ ਵਿੱਚ ਮੈਂ ਲਿੰਕ ਪਾ ਦੇਣਾ ਵਾ, ਉਹ ਲਿੰਕ ਤੇ ਬਸ ਤੁਸੀਂ ਕਲਿੱਕ ਕਰਨਾ, ਜਿੱਥੇ ਤੁਸੀਂ ਬੈਠੇ ਹੋ ਉੱਥੋਂ ਲੈ ਕੇ ਇੱਥੇ ਤੱਕ ਦੀ ਸਾਰੀ ਲੋਕੇਸ਼ਨ ਪਹੁੰਚ ਜੂਗੀ। ਬਿਨਾਂ ਟਾਈਮ ਵੇਸਟ ਕੀਤੇ ਅੱਜ ਤਾਂ ਮੈਂ ਵੀ ਪੂਰਾ ਐਕਸਾਈਟਡ ਆ ਵੀ ਅੱਜ ਆਪਾਂ ਗੱਡੀਆਂ ਦਿਖਾਣੀਆਂ ਸਟਾਰਟ ਕਰਦੇ ਹਾਂ। ਆਓ ਵੀਰੇ ਫਿਰ ਆਪਾਂ ਸਿਰਾ ਲਾਣਾ ਸਟਾਰਟ ਕਰੀਏ। ਅੱਜ ਤੁਹਾਨੂੰ ਪਹਿਲਾਂ ਡੈਟਸਨ ਹੀ ਦਿਖਾ ਦਿੰਦੇ।
ਬਿਲਕੁਲ ਜੀ।
ਚਲੋ ਇਹਦਾ ਵੀਰੇ ਮਾਡਲ ਦੱਸੋ।
ਇਹ ਭਾਜੀ 2016 ਮਾਡਲ ਆ, ਫਸਟ ਓਨਰ ਗੱਡੀ ਆ ਤੇ ਬਹੁਤ ਛੋਟਾ ਜਿਹਾ ਇਹਦਾ ਰੇਟ ਦੇ ਦੇਣਾ ਜੀ ਆਪਾਂ।
ਹਾਂ ਠੀਕ ਹੈ, ਨਿਆਰਾ।
ਪਹਿਲਾਂ ਆਪਾਂ ਰੇਟ ਬੋਲਣ ਲੱਗੇ ਆ। ਪੈਟਰੋਲ ਗੱਡੀ ਹੈ ਜੀ ਇਹ, ਪੈਟਰੋਲ ਵੇਰੀਐਂਟ ਆ।
ਹਾਂ ਹਾਂ,
ਇਹ ਆਪਾਂ ਗੱਡੀ ਭਾਜੀ 1,70,000 ਦੀ ਗੱਡੀ ਦੇ ਦਾਂਗੇ ਜੀ, 2016 ਮਾਡਲ।
ਉਹ ਲਓ ਵੀ ਹੁਣ ਮੇਰੇ ਭਰਾ ਸਾਰੇ ਇਸ ਚੀਜ਼ ਦਾ ਧਿਆਨ ਰੱਖਿਓ ਮਾਡਲਾਂ ਦਾ, ਜਿਹੜੇ ਮਾਡਲ ਤੁਹਾਨੂੰ ਕਹਿ ਦੇਣੇ ਅੱਜ। ਇੱਕ ਵਾਰੀ ਅੰਦਰੋਂ ਵੀ ਚੈੱਕ ਮੈਂ ਕਰਾ ਦਿੰਦਾ ਤੁਹਾਨੂੰ, ਗੱਡੀ ਚੈੱਕ ਕਰੋ, 16 ਮਾਡਲ ਗੱਡੀ। ਤੇ ਮੈਂ ਕਹਿੰਦਾ ਬਸ ਹੁਣ ਇਹ ਵੀਡੀਓ ਤੋਂ ਬਾਅਦ ਜਿਹੜੇ ਭਰਾ ਨੂੰ ਕੋਈ ਕਾਰ ਚਾਹੀਦੀ ਨਾ, ਪਸੰਦ ਆ ਗਈ ਆ, ਜਿਹੜੇ ਮੈਂ ਨੰਬਰ ਪਾਏ ਹੋਏ ਦਵਾ ਦਵ ਕਾਲ ਕਰ ਲਿਓ। ਇਹ ਮੈਂ ਇਸ ਚੀਜ਼ ਦੀ ਸ਼ੋਰਟ ਹੀ ਦਿੰਨਾ ਵੀ ਜਿਹੜੇ ਭਰਾਵਾਂ ਨੂੰ ਕਾਰ ਚਾਹੀਦੀ ਉਹਨਾਂ ਨੇ ਦਵਾ ਦਵਾ ਕੇ ਲੈ ਜਾਣੀ ਆ। ਹੁਣ ਦੇਖਦੇ ਇਹ ਆ ਵੀ ਕਿਹੜੇ ਭਰਾ ਦੀ ਕਿਸਮਤ 'ਚ ਕਿਹੜੀ ਕਾਰ ਲਿਖੀ ਆ। ਠੀਕ ਹੈ ਜੀ, ਦੱਸੋ ਵੀਰੇ ਇਹਦਾ।
ਇਹ ਗੱਡੀ ਹੈਗੀ ਹੈ ਜੀ 2014 ਮਾਡਲ, ਇਹ ਵੀ ਫਸਟ ਓਨਰ ਗੱਡੀ ਹੈ ਜੀ।
ਹਾਂ ਠੀਕ ਹੈ,
ਇਹ ਆਪਾਂ ਗੱਡੀ ਤੁਹਾਨੂੰ ਦੇ ਦਾਂਗੇ ਜੀ 1.5 ਲੱਖ ਦੀ ਗੱਡੀ ਦੇ ਦਾਂਗੇ ਜੀ।
1,50,000।
ਹਾਂਜੀ, 1,50,000 ਦੀ ਛੱਡ ਦਾਂਗੇ ਗੱਡੀ।
ਜੇ ਮੈਂ ਮਾਣ ਤਾਣ ਕਵਾਂ ਵੀ ਹੁਣੀ ਵੀਰੇ ਕਰ ਦੋ, ਹੋ ਜਾਊਗਾ?
ਉਹ ਵੀ ਹੋ ਜੂ ਜੀ, ਹੋਰ ਦੱਸੋ? ਹੋ ਜੂ ਜੀ, ਹੋ ਜੂ। ਪਹਿਲੀ ਵੀਡੀਓ ਪਾ ਰਹੇ ਆ, ਘਟਾ ਦਿਓ ਜੀ ਤੁਸੀਂ ਮਰਜ਼ੀ, ਦੇ ਦਾਂਗੇ ਜੀ, ਦੇ ਦਾਂਗੇ।
ਮੈਂ ਥੋੜ੍ਹਾ ਜਿਹਾ ਘਟਾ ਦਾਂ, ਹੁਣੀ ਘਟਾ ਦਾਂ ਥੋੜ੍ਹਾ ਜਿਹਾ, 1,48,000। ਆ ਜਾਓ। ਹੁਣ ਮੇਰਾ ਭਰਾ ਜਿਹੜੇ ਗੱਡੀਆਂ ਦੇ ਤੁਹਾਨੂੰ ਰੇਟ ਦੱਸ ਰਹੇ ਆ, ਕੁਛ ਇਨਫੋਰਮੇਸ਼ਨ ਛੁੱਟੂਗੀ ਅੱਜ ਦੀ ਵੀਡੀਓ ਦੇ ਵਿੱਚ, ਤੇ ਉਹ ਇਨਫੋਰਮੇਸ਼ਨ ਤੁਸੀਂ ਸਕਰੀਨ ਤੇ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰਨਾ ਵਾ, ਕਿਉਂਕਿ ਸਟਾਕ ਜਿੰਨਾ ਤੁਹਾਡੇ ਲਈ ਲਿਆਏ ਆ ਨਾ, ਵੀਡੀਓ ਜ਼ਿਆਦਾ ਲੰਬੀ ਨਾ ਹੋਵੇ ਤਾਂ ਕਰਕੇ ਆਪਾਂ ਤੁਹਾਨੂੰ ਗੱਡੀਆਂ ਦੇ ਮਾਡਲ ਵੱਧ ਤੋਂ ਵੱਧ ਡਿਟੇਲ ਦੱਸਣ ਦੀ ਕੋਸ਼ਿਸ਼ ਕਰਾਂਗੇ। ਬਾਕੀ ਜੇ ਕੋਈ ਰਹਿ ਗਈ ਗੁਸਤਾਖੀ ਮਾਫ, ਪਹਿਲਾਂ ਹੀ ਕਹਿ ਰਿਹਾ ਮੈਂ, ਨਹੀਂ ਤਾਂ ਮੇਰੇ ਭਰਾ ਕਮੈਂਟਾਂ 'ਚ ਆ ਜਾਂਦੇ, ਮੈਨੂੰ ਪਤਾ। ਠੀਕ ਹੈ ਜੀ। ਆ ਵੀਰੇ
2017 ਮਾਡਲ ਗੱਡੀ ਹੈ ਜੀ, ਫਸਟ ਓਨਰ ਦੀ ਗੱਡੀ ਆ।
ਠੀਕ ਹੈ। ਹਾਂ
ਦੇਖੋ ਅਲਾਏ ਚੈੱਕ ਕਰ ਲਓ, ਗੱਡੇ ਤੱਕ ਕਵਰ ਤੱਕ ਨਹੀਂ ਉਤਰੇ ਹੋਏ ਜੀ।
ਵਾਕਈ ਸਹੀ ਗੱਲ ਆ ਯਾਰ।
ਨਿਊਜ਼ੀਲੈਂਡ ਤੋਂ ਮੁੰਡਾ ਆਇਆ ਸੀਗਾ, ਉਹ ਗੱਡੀ ਦੇ ਕੇ ਦੂਸਰੀ ਗੱਡੀ ਲੈ ਗਿਆ, ਇਹ ਗੱਡੀ ਦੇ ਗਿਆ ਜੀ।
ਹਾਂ ਠੀਕ ਹੈ। ਹਾਂ
ਫੁੱਲ ਇੰਸ਼ੋਰਡ ਹੈ ਜੀ, ਡੈਪ ਕੈਪ ਫੁੱਲ ਇੰਸ਼ੋਰਡ ਡੈਪ ਕੈਪ ਇਹ ਗੱਡੀ ਆ।
ਫੁੱਲ ਇੰਸ਼ੋਰਡ। ਠੀਕ ਹੈ।
ਛੋਟਾ ਜਿਹਾ ਇਹਦਾ ਵੀ ਰੇਟ ਦੇ ਦੇਣਾ ਜੀ, ਨਜ਼ਾਰਾ ਹੀ ਦੇਵਾਂਗੇ ਜੀ।
ਹਾਂ ਨਜ਼ਾਰਾ ਲਾ ਲਓ ਵੀ 5,10,000 ਲਫਾਫੇ ਚੜੀ ਗੱਡੀ।
5,10,000 ਦੀ ਗੱਡੀ ਦੇ ਦਾਂਗੇ ਜੀ।
ਠੀਕ ਹੈ ਜੀ, ਲਫਾਫੇ ਚੜੇ ਹੋਏ ਆ, ਇੰਨੀ ਚੀਜ਼ ਚੈੱਕ ਕਰ ਲਿਓ, ਫੁੱਲ ਇੰਸ਼ੋਰੈਂਸ ਹੈ ਦੀ ਡੈਪਥ ਗੈਪ।
HD ਲਾਈਟਾਂ ਲੱਗੀਆਂ ਹੋਈਆਂ ਇਹਨੂੰ, ਲਾਈਟਾਂ ਵੀ HD ਲੱਗੀਆਂ ਹੋਈਆਂ ਜੀ।
ਬਾਕੀ ਵੀਰੇ ਇੱਕ ਵਾਰੀ ਆਇਓ ਵੀਰੇ, ਟਰਾਈ ਮਰਵਾ ਦਿਓ, ਟਰਾਈ ਮਾਰ ਕੇ ਤਸੱਲੀ ਕਰਕੇ ਫੇਰ ਲੈ ਕੇ ਜਾਇਓ।
ਬਿਲਕੁਲ ਬਿਲਕੁਲ ਜੀ, ਜਿੱਦਾਂ ਮਰਜ਼ੀ। ਹਾਂਜੀ, ਤਸੱਲੀ ਕਰਕੇ ਗੱਡੀ ਲੈ ਕੇ ਜਾਣ ਜੀ।
ਠੀਕ ਹੈ ਜੀ, ਕੋਈ ਟੈਨਸ਼ਨ ਵਾਲੀ ਗੱਲ ਨਹੀਂ, ਆਪਣੀ ਤਸੱਲੀ ਤੁਹਾਡੀ ਸਭ ਤੋਂ ਪਹਿਲੇ ਨੰਬਰ ਤੇ। ਆ ਵੀਰੇ ਡਿਜ਼ਾਇਰ।
ਇਹ 2015 ਮਾਡਲ ਆ ਜੀ, ਇਹ ਵੀ ਫਸਟ ਓਨਰ ਦੀ ਗੱਡੀ ਹੈ ਜੀ।
ਹਾਂ ਠੀਕ ਹੈ,
ਫਸਟ ਓਨਰ ਦੀ ਗੱਡੀ ਆ, 2015 ਮਾਡਲ ਆ। ਛੋਟੇ ਜਿਹੇ ਰੇਟ ਤੇ ਇਹ ਵੀ ਆਪਾਂ ਗੱਡੀ ਦੇ ਦੇਣੀ ਹੈ ਜੀ।
ਨਜ਼ਾਰਾ
ਨਜ਼ਾਰਾ ਜੀ, ਪੂਰਾ ਨਜ਼ਾਰਾ।
ਲਾ ਦਿਓ ਫਿਰ ਸਿਰਾ।
4,10,000 ਦੀ ਆਪਾਂ ਗੱਡੀ ਦੇ ਦਾਂਗੇ ਜੀ।
ਚੱਕੋ ਫੇਰ 4,10,000। ਇੱਕ ਹੋਰ ਚੀਜ਼ ਚੈੱਕ ਕਰਾਵਾਂ, ਨੰਬਰ 97 97 ਵੀਰੇ ਨੰਬਰ ਨਾਲ।
ਬਿਲਕੁਲ ਜੀ, 13 13 ਮਾਡਲ ਗੱਡੀਆਂ ਨਹੀਂ ਮਿਲਦੀਆਂ ਜੀ, 15 ਮਾਡਲ ਫਸਟ ਓਨਰ ਦੀ ਗੱਡੀ ਹੈ ਜੀ, ਫੁੱਲ ਓਰੀਜਨਲ ਗੱਡੀ ਆ ਨਾਲੇ।
ਪਹਿਲੇ ਨਾਂ ਦੀ, ਫੁੱਲ ਓਰੀਜਨਲ। ਆਹਾ ਵੀਰੇ ਡੀਆਰ।
ਇਹ 2013 ਮਾਡਲ ਗੱਡੀ ਆ ਭਾਜੀ, ਗੱਡੀ ਇਹ ਵੀ ਫਸਟ ਓਨਰ ਆ, ਪਹਿਲੇ ਨਾਂ ਦੀ ਗੱਡੀ ਆ।
ਹਾਂ, ਪਹਿਲੇ ਨਾਂ ਦੀ। ਹਾਂ,
ਇਹ ਗੱਡੀ ਦਾ ਇਹਦਾ ਵੀ ਰੇਟ ਛੋਟਾ ਜਿਹਾ ਦੇ ਦਿੰਨੇ ਆ ਜੀ, ਦੇ ਦਿੰਨੇ ਆ ਜੀ 3,05,000 ਦੀ ਗੱਡੀ ਦੇ ਦਾਂਗੇ ਜੀ।
ਨਜ਼ਾਰਾ ਦੇ ਦਿਓ ਫੇ। ਲਓ ਵੀ,
ਦੇਖੋ ਅੰਦਰੋਂ ਬਾਹਰੋਂ ਗੱਡੀ ਚੈੱਕ ਕਰਾਓ,
3,05,000 ਦੇ ਵਿੱਚ ਡਿਜ਼ਾਇਰ। ਡਿਜ਼ਾਇਰ ਦੀ ਗੱਲ ਹੋ ਰਹੀ ਮੇਰਾ ਭਰਾ, ਅਲਾਏ ਲੱਗੇ ਹੋਏ ਆ, ਇੰਜਨ ਗੇਅਰ ਵੀ।
ਟਾਇਰ ਨਵੇਂ ਆ, ਉਹ ਲਾਏ ਲੱਗੇ ਹੋਏ ਆ, ਵਧੀਆ ਗੱਡੀ ਹੈ ਜੀ, ਫਸਟ ਓਨਰ।
ਅੱਛਾ ਸੈਣੀ ਵੀਰੇ, ਇੱਕ ਚੀਜ਼ ਮੈਂ ਤੁਹਾਨੂੰ ਕਹਿਣੀ, ਜਿੱਦਾਂ ਨਾ ਕਈ ਭਰਾ ਆਪਣੇ ਨਾਲ ਨਵੇਂ ਜੁੜਦੇ ਆ ਜਿਨ੍ਹਾਂ ਨੂੰ ਨੌਲੇਜ ਨਹੀਂ ਹੁੰਦੀ, ਭਰਾ ਇਹ ਕਹਿੰਦੇ ਆ ਵੀ ਯਾਰ ਕਾਰ ਬਾਜ਼ਾਰ ਗੱਡੀ ਲੈਣ ਦੀ ਨੇ ਸ਼ੋਰਟੀ ਦਾ ਮੈਨੂੰ ਥੋੜਾ ਸਿਸਟਮ ਦੱਸੋ, ਜੇ ਆਪਾਂ ਸ਼ੋਰਟੀ ਕਹੀਏ ਤਾਂ।
ਹਾਂਜੀ ਹਾਂਜੀ ਬਿਲਕੁਲ ਜੀ, ਪੂਰੀ ਗਾਰੰਟੀ ਵਾਲੀ ਗੱਡੀ ਦਵਾਂਗੇ।
ਹਾਂ
ਇੱਕ ਤਾਂ ਗਾਰੰਟੀ ਹੋ ਗਈ ਗੱਡੀ ਦੀ, ਦੂਸਰੀ ਆਪਾਂ ਜਿਹੜਾ ਵੀ ਭਰਾ ਸਾਡਾ ਗੱਡੀ ਲੈਣ ਆਊਗਾ ਉਹਨੂੰ ਅਸੀਂ ਆਰਸੀ ਟ੍ਰਾਂਸਫਰ ਦਵਾਂਗੇ ਤੋਹਫੇ ਵਜੋਂ, ਠੀਕ ਹੈ ਜੀ।
ਹਾਂ ਹਾਂ, ਠੀਕ ਹੈ। ਲਓ ਵੀ ਪਹਿਲਾ ਤੋਹਫਾ।
ਆਰਸੀ ਟ੍ਰਾਂਸਫਰ, ਸਾਰੀਆਂ ਗੱਡੀਆਂ ਦੀ ਇੰਸ਼ੋਰੈਂਸ ਹੈਗੀ ਆ, ਜਿਸ ਗੱਡੀ ਦੀ ਇੰਸ਼ੋਰੈਂਸ ਨਹੀਂ ਹੋਊਗੀ ਇੰਸ਼ੋਰੈਂਸ ਵੀ ਨਾਲ ਕੰਪਲੀਮੈਂਟਰੀ ਦਵਾਂਗੇ, ਕਰਾ ਕੇ ਦਵਾਂਗੇ।
ਹਾਂ, ਕਰਾ ਕੇ ਦਵਾਂਗੇ, ਇਹਨਾਂ ਤੋਂ ਖਰਚਾ ਨਹੀਂ ਲੈਣਾ ਆਪਾਂ।
ਖਰਚਾ ਕੋਈ ਇੱਕ ਪੈਸੇ ਦਾ ਖਰਚਾ ਨਹੀਂ ਹੋਊਗਾ ਜੀ, ਜੋ ਰੇਟ ਦੇ ਤੇ ਉਸ ਰੇਟ ਦੇ ਵਿੱਚ ਹੀ ਆਪਾਂ ਦਵਾਂਗੇ ਸਾਰਾ ਕੁਝ ਜੀ।
ਲਓ ਵੀ ਉਸੇ ਰੇਟ ਦੇ ਵਿੱਚ, ਠੀਕ ਹੈ ਜੀ, ਦੋ ਦੋ ਤੋਹਫੇ ਤੁਹਾਨੂੰ ਮਿਲਨੇ ਆ।
ਹਾਂਜੀ,
ਤੇ ਬਾਕੀ ਰੇਟ ਤਾਂ ਮੈਂ ਕਹਿੰਦਾ ਕਹਿ ਗੱਡਵੇਂ ਮਿਲ ਹੀ ਰਹੇ ਆ ਤੁਹਾਨੂੰ। ਆਹਾ
ਇਹ ਗੱਡੀ ਹੈਗੀ ਹੈ ਜੀ i10 Nios automatic, fully automatic, fully loaded ਗੱਡੀ ਆ।
ਨਿਓ automatic. ਹਾਂ,
ਇਹ ਡਾਕਟਰ ਸਾਹਿਬ ਦੀ ਗੱਡੀ ਆ ਜੀ, ਫਸਟ ਓਨਰ ਗੱਡੀ ਆ ਇਹ ਵੀ।
ਅੱਛਾ, ਪਹਿਲੇ ਨਾਂ ਦੀ।
ਦੇਖੋ ਹਾਂਜੀ, ਅੰਦਰੋਂ ਚੈੱਕ ਕਰੋ, ਬਾਹਰੋਂ ਚੈੱਕ ਕਰੋ, ਸਾਰੀ ਓਰੀਜਨਲ ਗੱਡੀ ਆ, ਫਸਟ ਓਨਰ ਦੀ ਗੱਡੀ ਆ, 63,000 ਕਿਲੋਮੀਟਰ ਗੱਡੀ ਚੱਲੀ ਹੋਈ ਆ।
ਠੀਕ ਹੈ, ਠੀਕ ਹੈ ਵੀਰੇ,
ਇਹ ਗੱਡੀ ਵੀ ਆਪਾਂ ਬਿਲਕੁਲ ਛੋਟੇ ਜਿਹੇ ਰੇਟ ਤੇ ਭਾਜੀ ਦੇ ਦੇਣੀ ਆ, ਪੂਰਾ ਨਜ਼ਾਰਾ ਲਿਆ ਦਾਂਗੇ ਜੀ।
ਨਜ਼ਾਰਾ। ਹਾਂ, ਦੇ ਦਿਓ ਫਿਰ
ਹਾਂਜੀ, ਇਹ ਗੱਡੀ ਆਪਾਂ ਦੇ ਦਾਂਗੇ 4,95,000 ਦੀ ਗੱਡੀ ਦੇ ਦਾਂਗੇ ਜੀ।
ਵੀਰੇ। i10 Nios ਦੀ ਗੱਲ ਕਰ ਰਹੇ ਹੋ,
i10 Nios 19 model, ਨਾਲੇ ਮਾਡਲ ਦੇਖ ਲਓ, 19 ਮਾਡਲ, ਫਸਟ ਓਨਰ ਦੀ ਗੱਡੀ ਆ।
4.5 ਲੱਖ, 4.5 ਲੱਖ ਲੋਨ ਤੁਹਾਡਾ, ਤੁਹਾਨੂੰ ਡਾਊਨ ਪੇਮੈਂਟ ਪਤਾ ਲੱਗ ਗਈ ਹੋਣੀ ਕਿੰਨੀ ਕੁ।
4.5 ਦਾ ਲੋਨ ਕਰਾ ਦਾਂਗੇ ਜੀ,
ਬਾਕੀ ਆ ਵੀਰੇ ਅੱਜ ਜਿੰਨੀਆਂ ਆਪਾਂ ਦਿਖਾਈਆਂ ਸਾਰੀਆਂ ਤੇ ਹੋ ਜਾਊਗਾ ਲੋਨ?
45,000 ਡਾਊਨ ਪੇਮੈਂਟ ਦੇਣੀ ਆ।
ਜਿੰਨੀ ਸਾਰੀਆਂ ਤੇ ਹੋ ਜਾਊਗਾ ਨਾ?
ਸਾਰੀਆਂ ਦੇ ਲੋਨ ਹੋ ਜਾਊਗਾ ਜੀ, ਸਾਰੀਆਂ ਹਾਲੇ ਤੱਕ ਜਿਹੜੀਆਂ ਗੱਡੀਆਂ ਵੀ ਆਪਣੀਆਂ ਭਾਜੀ ਦੇਖੀਆਂ, ਇਹ ਸਾਰੀਆਂ ਫਸਟ ਓਨਰ ਦੀਆਂ ਗੱਡੀਆਂ ਗਾ।
ਹਾਂ, ਸਾਰੀਆਂ ਤੇ ਲੋਨ ਹੋਊਗਾ।
ਹਾਂ, ਸਾਰੀਆਂ ਤੇ ਲੋਨ ਹੋ ਜਾਊਗਾ।
ਤੇ ਮੈਂ ਇੱਕ ਚੀਜ਼ ਮੇਰੇ ਭਰਾਵਾਂ ਨੂੰ ਕਹਿਣੀ ਚਾਹੂੰਗਾ, ਸਿਬਲ ਸਕੋਰ ਲਿਆਉਣਾ ਤੁਹਾਡੀ ਜ਼ਿੰਮੇਵਾਰੀ ਮੇਰੇ ਵੀਰੋ। ਸਿਬਲ ਸਕੋਰ ਆਪਣਾ ਚੰਗਾ ਲੈ ਕੇ ਆਇਓ, ਕਾਗਜ਼ ਪੱਤਰ ਤੁਸੀਂ ਲਿਆਣੇ, ਆਧਾਰ ਕਾਰਡ, ਪੈਨ ਕਾਰਡ, 6 ਮਹੀਨੇ ਦੀ ਬੈਂਕ ਸਟੇਟਮੈਂਟ। ਵੀਰੇ ਹੋਰ ਕੀ ਚਾਹੀਦਾ?
ਬਸ ਇਹੀ ਚੀਜ਼ਾਂ ਹੁੰਦੀਆਂ, ਤੁਹਾਨੂੰ ਪਤਾ ਹੀ ਹੈ, ਤੁਸੀਂ ਰੋਜ਼ ਇਹੀ ਕੰਮ ਕਰਦੇ ਹੋ।
ਆਧਾਰ ਕਾਰਡ, ਪੈਨ ਕਾਰਡ, ਬੈਂਕ ਸਟੇਟਮੈਂਟ ਆ।
ਹਾਂਜੀ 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 ਬਿਲਕੁਲ ਬਿਲਕੁਲ, ਤੇ ਰਿਟਰਨਾਂ ਤੇ ਬਿਲਕੁਲ ਜੀ।
ਬਾਕੀ ਜੇ ਰਿਟਰਨਾਂ ਵੀ ਭਰਦੇ ਹੋ ਨਾ, ਰਿਟਰਨਾਂ ਭਰਿਆ ਕਰੋ, ਠੀਕ ਹੈ ਜੀ, ਉਹ ਵੀ ਨਾਲ ਲੈ ਕੇ ਆਇਓ। ਆਹ ਵੀਰੇ ਵੈਗਨਰ।
ਵੈਗਨਾਰ ਭਾਜੀ 2015 ਮਾਡਲ ਵੈਗਨਾਰ ਆ, ਫਸਟ ਓਨਰ ਦੀ ਗੱਡੀ ਆ, ਸਾਰੀ ਓਰੀਜਨਲ ਗੱਡੀ ਆ, ਸਟਿੱਪਨੀ ਹਲੇ ਤੱਕ ਯੂਜ਼ ਨਹੀਂ ਹੋਈ, ਸਟਿੱਪਨੀ ਯੂਜ਼ ਨਹੀਂ ਹੋਈ।
ਠੀਕ ਹੈ, ਹਾਂ, ਠੀਕ ਹੈ, ਠੀਕ ਹੈ।
ਤੇ ਇਹ ਗੱਡੀ ਵੀ ਆਪਾਂ ਛੋਟੇ ਜਿਹੇ ਰੇਟ ਤੇ ਦੇ ਦਾਂਗੇ ਜੀ, ਨਜ਼ਾਰਾ ਹੀ ਲਿਆ ਕੇ ਦੇਣਾ ਸਾਰੀਆਂ ਗੱਡੀਆਂ ਦਾ।
ਨਹੀਂ ਯਾਰ, ਚਲੋ ਫਿਰ
2,80,000 ਦੀ ਗੱਡੀ ਦੇ ਦਾਂਗੇ ਜੀ।
ਵੀਰੇ 2,80,000।
ਤੁਸੀਂ ਦੇਖੋ ਗੱਡੀ ਦਾ ਰੇਟ। ਹਾਂਜੀ, ਸਾਰੀ ਓਰੀਜਨਲ ਗੱਡੀ।
ਸੈਣੀ ਭਾਜੀ, ਆਪਣੀ ਪਹਿਲੀ ਵੀਡੀਓ ਆ, ਮੈਨੂੰ ਲਾਂਭਾ ਨਹੀਂ ਆਉਣਾ ਚਾਹੀਦਾ।
ਇਸੇ ਕਰਕੇ ਹੀ ਅਸੀਂ, ਮੈਂ ਕਹਿੰਦਾ ਮੈਂ ਰੇਟ ਟੂ ਰੇਟ ਗੱਡੀਆਂ ਦੇ ਰਿਹਾ ਜੀ। ਮੈਂ ਕਮਾਈ ਨਹੀਂ ਕਰਨੀ ਇਸ ਚੀਜ਼ ਇਸ ਵੀਡੀਓ ਚੋਂ, ਨਾ ਕਮਾਈ ਕਰਨੀ, ਮੈਂ ਗਾਹਕ ਬਣਾਉਣਾ, ਗਾਹਕ ਬਣਾਉਣਾ ਔਰ ਗਾਹਕ ਨੂੰ ਮੈਂ ਗੱਡੀਆਂ ਇੱਕ ਨਹੀਂ ਚਾਰ ਚਾਰ ਗੱਡੀਆਂ ਦੇ ਕੇ ਭੇਜਣਾ ਬਾਅਦ ਚ।
ਠੀਕ ਹੈ, ਗਾਹਕ ਬਣਾਉਣਾ, ਪਿਆਰ ਜੋੜਨਾ। ਲਓ ਵੀ ਮਿੱਤਰ ਪਿਆਰਿਓ, ਮਾਲਕ ਮਿਹਰ ਕਰੇ ਤੁਹਾਡੇ ਸਾਰਿਆਂ ਤੇ।
ਹਾਂਜੀ,
ਜਿੰਨੇ ਵੀ ਮੇਰੇ ਭਰਾ ਦੇਖ ਰਹੇ ਆ ਨਾ, ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ। ਮਾਲਕ ਤੁਹਾਡੇ ਸਾਰਿਆਂ ਤੇ ਮਿਹਰ ਕਰੇ ਯਾਰ। ਜਿੰਨੇ ਵੀ ਮੋਟਰਸਾਈਕਲਾਂ ਵਾਲੇ ਵੀ ਮੇਰੇ ਭਰਾ ਨਾ, ਸਾਰੇ ਗੱਡੀਆਂ ਚਲਾਉਣ, ਦਿਲੀ ਖਾਹਿਸ਼ ਆਪਣੀ, ਕਿਉਂਕਿ ਆਪਣੇ ਚੈਨਲ ਤੇ ਸਾਰੀਆਂ ਗੱਡੀਆਂ ਹੀ ਆਉਂਦੀਆਂ ਵਾ। ਠੀਕ ਹੈ ਜੀ। ਆਲਟੋ ਵੀਰੇ।
ਆਲਟੋ K10 ਜੀ, 2015 ਮਾਡਲ।
ਹਾਂ, ਠੀਕ ਹੈ,
ਆਲਟੋ K10 2015 model ਆ, ਇਹ ਵੀ ਛੋਟੇ ਜਿਹੇ ਰੇਟ ਤੇ ਦੇ ਦੇਣੀ ਹੈ ਜੀ। ਦੇਖੋ ਗੱਡੀ ਸਾਰੀ ਓਰੀਜਨਲ ਆ, ਨਵੀਂ ਲੋਕਾਂ ਦੀ ਗੱਡੀ ਆ, ਚੈੱਕ ਕਰੋ ਜੀ।
ਠੀਕ ਹੈ। ਓਨਰ ਇਹਦਾ ਕਿੰਨਵਾਂ ਵਾ?
ਓਨਰ ਫਸਟ ਹੀ ਹੈ ਜੀ, ਪਹਿਲੇ ਨਾਂ ਦੀ ਗੱਡੀ ਆ।
ਪਹਿਲੇ ਨਾਂ ਦੀ ਉਹ। ਲਓ ਵੀ, ਨਾਂ ਵੀ ਪਹਿਲੇ ਆ ਗਈ।
ਇਹ ਵੀ ਪਹਿਲੇ ਨਾਂ ਦੀ ਗੱਡੀ ਹੈ ਜੀ।
ਹਾਂ,
ਹਾਲੇ ਤੱਕ ਜਿੰਨੀਆਂ ਗੱਡੀਆਂ ਦੇਖੀਆਂ ਆਪਾਂ ਪਹਿਲੇ ਨਾਂ ਦੀਆਂ ਹੀ ਗੱਡੀਆਂ ਗਾ।
ਠੀਕ ਹੈ।
ਇਹ ਵੀ ਆਪਾਂ ਗੱਡੀ ਦੇ ਦਾਂਗੇ 2,80,000 ਦੀ ਗੱਡੀ ਦੇ ਦਾਂਗੇ ਜੀ ਇਹ ਵੀ।
K10।
K10 2015 model.
ਵੀਰੇ, ਮੈਂ ਨਾ ਸਹੀ ਦੱਸਾਂ,
ਦੇਖੋ 3.25 ਤੋਂ ਘੱਟ ਜੇ ਕੋਈ ਗੱਡੀ ਦੇ ਗਿਆ ਤਾਂ ਗੱਲ ਕਰਿਓ ਜੀ, ਆਪਾਂ 2,80,000 ਦੀ ਦੇਣੀ ਆ।
2,80,000 ਦੇ ਵਿੱਚ ਆਲਟੋ K10
RC insurance ਨਾਲ, ਇਹ ਵੀ ਦੇਖਿਓ, ਆਰਸੀ ਟਰਾਂਸਫਰ ਦਾ ਨਾਲ ਦਵਾਂਗੇ, ਇੰਸ਼ੋਰੈਂਸ ਨਾਲ ਦਵਾਂਗੇ।
ਨਾਲ ਆਏ ਲਈ, ਕੀ ਬਾਤ। ਹੁਣ ਮੈਨੂੰ ਮੇਰਾ ਭਰਾ ਇਹ ਦੱਸਿਓ ਵੀ ਤੁਹਾਨੂੰ ਨਜ਼ਾਰਾ ਆ ਰਿਹਾ, ਜਿਹੜਾ ਮੈਂ ਸਟਾਰਟਿੰਗ 'ਚ ਕਿਹਾ ਨਾ, ਸਵਾਦ ਆ ਰਿਹਾ ਕਿ ਨਹੀਂ ਆ ਰਿਹਾ, ਕਮੈਂਟਾਂ 'ਚ ਲਿਖ ਕੇ ਜ਼ਰੂਰ ਦੱਸਿਓ। ਤੁਹਾਡੇ ਲਈ ਮਿਹਨਤ ਕਰਦੇ ਆ ਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਬਣਦਾ ਮੇਰੇ ਵੀਰੋ। ਤੇ ਹੁਣ ਕੋਈ ਮੇਰਾ ਭਰਾ ਇਹ ਨਾ ਕਵੇ ਵੀ ਵੀਡੀਓ ਫੇਕ ਆ। ਜਿਹੜਾ ਪਹਿਲਾਂ ਆ ਗਿਆ ਉਹਨੂੰ ਗੱਡੀ ਮਿਲ ਜਾਣੀ ਆ, ਜਿਹੜਾ ਰਹਿ ਗਿਆ ਰਹਿ ਗਿਆ।
ਕੁਨਾਲ ਵੀਰੇ, ਤੈਨੂੰ ਵੀ ਕੋਈ ਬੰਦਾ ਲਾਂਭਾ ਨਹੀਂ ਦਊਗਾ ਇਸ ਚੀਜ਼ ਦਾ ਵੀ ਗੱਡੀ ਦਾ ਰੇਟ ਮੈਨੂੰ ਭਰਾ ਨੇ ਉਹ ਜੋ ਕਿਹਾ ਸੀ ਉਹ ਨਹੀਂ ਦਿੱਤਾ। ਰੇਟ ਵੀ ਉਹੀ ਹੋਊਗਾ, ਆਰਸੀ ਟਰਾਂਸਫਰ ਵੀ ਦਵਾਂਗੇ ਤੇ ਇੰਸ਼ੋਰੈਂਸ ਵੀ ਨਾਲ ਦਵਾਂਗੇ।
ਹਾਂ ਹਾਂ ਹਾਂ,
ਰੇਟ ਆਪ ਚੈੱਕ ਕਰ ਲਓ ਤੁਸੀਂ, ਗੱਡੀਆਂ ਓਰੀਜਨਲ।
ਬਹੁਤ ਬਹੁਤ ਭਾਜੀ ਧੰਨਵਾਦ ਤੁਹਾਡਾ।
ਹਾਂਜੀ
ਇਹੀ ਚੀਜ਼ ਦੀ ਨਾ ਹਮੇਸ਼ਾ ਕੋਸ਼ਿਸ਼ ਰਹਿੰਦੀ ਆ ਵੀ ਅੱਜ ਕੱਲ੍ਹ ਫੇਕ ਕੰਮ ਬਹੁਤ ਚੱਲਦਾ ਵਾ, ਵੀ ਆਪਾਂ ਨਾ ਆਪਣੀ ਇਮੇਜ ਖਰਾਬ ਕਰੀਏ ਹਨਾ ਦੂਜਿਆਂ ਮੂਹਰੇ। ਤਾਂਹੀਓ ਅੱਜ ਆਪਾਂ ਇੰਨਾ ਜੇ ਗੱਡਖਾਨਾ ਖੜਾ ਕੀਤਾ ਨਾ, ਰੇਟ ਇਹੋ ਜਿਹੇ ਦੇਤੇ ਤੁਹਾਨੂੰ ਅੱਜ ਵੀ ਤੁਸੀਂ ਯਾਦ ਰੱਖੋਗੇ ਵੀ ਹਾਂ, ਸੈਣੀ ਭਾਈ ਨੇ ਗੱਡੀਆਂ ਦਿੱਤੀਆਂ ਆ।
ਬਿਲਕੁਲ ਜੀ ਬਿਲਕੁਲ।
ਵੀਰੇ।
ਇਹ ਵੀ ਗੱਡੀ ਦੇਖੋ ਜੀ, ਆਲਟੋ 800, ਠੀਕ ਹੈ ਜੀ, ਸੈਕੰਡ ਓਨਰ ਦੀ ਗੱਡੀ ਆ, 2015 ਮਾਡਲ ਗੱਡੀ ਆ।
ਹਾਂ, ਠੀਕ ਹੈ, ਠੀਕ ਹੈ,
ਗੱਡੀ ਸਾਰੀ ਓਰੀਜਨਲ ਆ ਜੀ, ਸਾਰੀ ਓਰੀਜਨਲ ਗੱਡੀ ਆ।
ਠੀਕ ਹੈ ਵੀਰੇ, ਠੀਕ ਹੈ। ਇੱਕ ਵਾਰੀ ਓਵਰ ਅਰਾਊਂਡ ਲੁੱਕ ਚੈੱਕ ਕਰਾ ਦੇਣਾ ਤੁਹਾਨੂੰ।
ਆ ਲਓ ਜੀ, ਆ ਜਾਓ, ਚੈੱਕ ਕਰੋ, ਅੰਦਰੋਂ ਬਾਹਰੋਂ ਚੈੱਕ ਕਰੋ ਗੱਡੀ, ਪਤਾ ਲੱਗੇਗਾ ਵੀ ਗੱਡੀ ਸਾਰੀ ਓਰੀਜਨਲ ਆ ਜੀ।
ਆ ਜਾਓ। ਵਾਕਈ ਸਹੀ ਗੱਲ ਆ।
ਹਾਂਜੀ
ਬਣੇ ਰਹੋ ਐਂਡ ਤੱਕ, ਹੱਲੇ ਗੱਡੀਆਂ ਬਹੁਤ ਦਿਖਾਣੀਆਂ ਤੁਹਾਨੂੰ। ਆ ਦੇਖੋ ਜਰਾ ਸੀਟ ਕਵਰ, ਮੈਂ ਕਹਿੰਦਾ ਕੰਮ ਕੋਈ ਹੋਣ ਵਾਲਾ ਹੈ ਹੀ ਨਹੀਂ, ਰੈਡੀ ਟੂ ਮੂਵ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਠੀਕ ਆ। ਹੁਣ ਵੀਰੇ ਮੈਨੂੰ ਦੱਸੋ
ਇਹ ਗੱਡੀ ਦਾ ਰੇਟ ਵੀ ਆਪਾਂ ਛੋਟਾ ਜਿਹਾ ਦੇ ਦਾਂਗੇ ਜੀ, 2,40,000 ਦੀ ਗੱਡੀ ਦੇ ਦਾਂਗੇ ਭਾਜੀ।
ਕਿੰਨਾ? 2,40,000 ਵੀਰੇ, 2,80,000।
ਹਾਂਜੀ, ਹੋ ਗਈ, ਡਨ ਡਨ ਆ ਜੀ।
ਆ ਜਾਓ। ਆ ਤੋਹਫਾ, ਇਹ ਤੋਹਫਾ ਵਾ।
ਇਹ ਬਿਲਕੁਲ ਤੋਹਫਾ ਜੀ, ਇਹ ਰੇਟ ਤੁਹਾਡਾ, ਹੋਰ ਦੱਸੋ।
ਹੁਣ ਮੈਂ ਚਲੋ ਵੇ, ਹੁਣ ਇੱਕ ਚੀਜ਼ ਮੈਂ ਕਹੂੰਗਾ, ਐਂਡ ਤੱਕ ਬਣੇ ਰਹੋ।
ਇਹ ਵੀ ਗੱਲ
ਆਹ ਕਾਰ ਮੈਂ ਤੁਹਾਨੂੰ ਐਂਡ ਤੇ ਦਿਖਾਊਂਗਾ ਤੇ ਰੇਟ ਇਹਦਾ ਇਹੋ ਜਿਹਾ ਦੇ ਦੇਣਾ ਵਾ, ਐਂਡ ਤੇ ਵੀ ਨਹੀਂ ਕਹੂੰਗਾ। ਅੱਜ ਜਿੰਨੀਆਂ ਗੱਡੀਆਂ ਕਵਰ ਕਰਨੀਆਂ ਨਾ, ਉਹਨਾਂ ਦੇ ਵਿੱਚ ਵਿਚਾਲੇ ਕਿਤੇ ਵੀ ਇਹ ਗੱਡੀ ਆ ਸਕਦੀ ਆ। ਐਂਡ ਤੱਕ ਬਣੇ ਰਹੋ ਵੀਡੀਓ ਦੇ ਵਿੱਚ, ਤੁਹਾਨੂੰ ਤੋਹਫਾ ਦੇਣਾ ਸਰਦੀਆਂ ਦਾ। ਇੰਜਣ ਗੇਅਰ ਟਿੱਚ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ ਟਿੱਚ ਆ।
ਆਓ ਵੀਰੇ, ਇਹਦਾ ਬਾਅਦ 'ਚ ਦਿਖਾਣੇ, ਪਹਿਲਾਂ ਆਹ ਦਿਖਾਓ।
ਇਹ ਗੱਡੀ ਹੈਗੀ ਹੈ ਜੀ 2014 ਮਾਡਲ ਆ, i10।
ਹਾਂ, ਠੀਕ ਹੈ।
ਠੀਕ ਹੈ ਜੀ।
ਨਾਮ?
ਨਾਮ ਇਹ ਦੂਸਰੇ ਨਾਮ ਤੇ ਆ।
ਠੀਕ ਹੈ।
ਬਹੁਤ ਵਧੀਆ ਗੱਡੀ ਆ।
ਠੀਕ ਹੈ। ਪੈਟਰੋਲ ਹੈ, ਡੀਜ਼ਲ ਆ?
ਮਾਲਕ ਇਹ ਹੈਗੀ ਹੈ ਜੀ ਗੱਡੀ ਡੀਜ਼ਲ, ਇਹ ਡੀਜ਼ਲ ਗੱਡੀ ਆ। ਹਾਂਜੀ, ਡੀਜ਼ਲ ਗੱਡੀ ਆ।
ਡੀਜ਼ਲ ਗੱਡੀ ਆ ਗਈ। ਠੀਕ ਹੈ।
ਮਾਲਕ ਗਏ ਆ ਬਾਹਰ, ਕੈਨੇਡਾ ਚਲੇ ਗਏ ਆ।
ਹਾਂ ਹਾਂ,
ਗੱਡੀ ਸਿਰਫ 34,000 ਚੱਲੀ ਹੈ ਜੀ, 34,000 ਗੱਡੀ ਚੱਲੀ ਆ। ਟਾਇਰ ਟੱਪਾ ਚੈੱਕ ਕਰ ਲਓ, ਨਵੇਂ ਟਾਇਰ ਪਏ ਆ।
ਰਿਕਾਰਡ ਦਿਖਾਉਣਾ ਪੈਣਾ ਵੀਰੇ।
ਮੈਂ ਰਿਕਾਰਡ, ਪੂਰਾ ਰਿਕਾਰਡ ਦਿਖਾਓ, ਰਿਕਾਰਡ ਦਿਖਾਓ। ਇੱਕ ਦਾ ਵੀ 1 ਕਿਲੋਮੀਟਰ ਦਾ ਫਰਕ ਹੋ ਗਿਆ, ਸਾਰੇ ਪੈਸੇ ਵਾਪਸ ਦਵਾਂਗੇ।
ਚਲੋ ਵੀ ਰੇਟ ਦੇ ਦਿਓ।
34,000 ਗੱਡੀ ਚੱਲੀ ਹੈਗੀ ਆ, ਟਾਇਰ ਨਵੇਂ ਆ, ਇੰਸ਼ੋਰੈਂਸ ਹੈਗੀ ਆ ਫੁੱਲ।
ਹਾਂ ਹਾਂ,
ਇਹ ਗੱਡੀ ਆਪਾਂ ਤੁਹਾਨੂੰ ਦੇ ਦਾਂਗੇ ਜੀ 3 ਲੱਖ ਦੀ ਗੱਡੀ ਦੇ ਦਾਂਗੇ ਜੀ।
3 ਲੱਖ ਦੀ ਗੱਡੀ, 2,98,000।
ਚਲੋ ਮੰਨ ਲਈ ਗੱਲ।
ਆ ਜਾਓ ਵੇ। ਆਹਾ,
ਇਹ ਆ ਜੀ, ਹਾਂ, ਇਹ ਗੱਡੀ ਹੈਗੀ ਹੈ ਜੀ ਫਸਟ ਓਨਰ ਦੀ ਗੱਡੀ ਹੈ ਵੀ, 18/19 ਮਾਡਲ ਆ, 19 ਚ ਨਿਕਲੀ ਆ, 18 ਦੀ ਇਹਦੀ ਕਾਪੀ ਆ, 19 ਚ ਨਿਕਲੀ ਆ ਜੀ।
ਹਾਂ, ਠੀਕ ਹੈ। ਹਾਂ, ਠੀਕ ਹੈ, ਠੀਕ ਹੈ ਵੀਰੇ।
ਫਸਟ ਓਨਰ ਦੀ ਗੱਡੀ ਆ, ਫੁੱਲ ਇੰਸ਼ੋਰਡ ਗੱਡੀ ਆ, ਪੈਟਰੋਲ ਵੇਰੀਐਂਟ ਆ, ਪੈਟਰੋਲ ਵੇਰੀਐਂਟ ਆ।
ਪੈਟਰੋਲ ਆ, ਡੀਜ਼ਲ? ਪੈਟਰੋਲ ਆ ਗਈ। ਠੀਕ ਹੈ।
ਇਹ ਗੱਡੀ ਵੀ ਆਪਾਂ ਤੁਹਾਨੂੰ ਦੇ ਦਾਂਗੇ 4,10,000 ਦੀ ਗੱਡੀ ਦੇ ਦਾਂਗੇ ਜੀ।
4,10,000। ਠੀਕ ਹੈ ਜੀ।
ਹਾਂਜੀ
ਹੁਣ ਮੈਂ ਇੱਕ ਚੀਜ਼ ਕਹਿਣੀ ਚਾਹੂੰਗਾ ਮੇਰੇ ਭਰਾਵਾਂ ਨੂੰ, ਜਿਹੜਾ ਮੇਰਾ ਭਰਾ ਕੋਈ ਵੀ ਗੱਡੀ ਪਸੰਦ ਆ ਰਹੀ ਨਾ, ਇੱਕ ਵਾਰੀ ਸੈਣੀ ਵੀਰੇ ਦੇ ਕੋਲ ਪਹੁੰਚ ਜਿਓ ਲੁਧਿਆਣੇ ਸ਼ਹਿਰ। ਮੈਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਪਾਇਆ ਹੋਇਆ ਲੋਕੇਸ਼ਨ ਦਾ। ਜਦੋਂ ਪਹੁੰਚੋਗੇ ਨਾ, ਟਰਾਈ ਮਾਰਿਓ, ਠੀਕ ਹੈ ਜੀ, ਬਹਿ ਕੇ ਡਿਸਕਸ਼ਨ ਕਰਿਓ, ਚਾਹ ਪਾਣੀ ਮਾਨ ਸਤਿਕਾਰ ਉਹ ਤਾਂ ਚਲੋ ਉਹ ਤਾਂ ਹੋਣਾ ਹੀ ਹੋਣਾ ਵਾ, ਠੀਕ ਹੈ ਜੀ।
ਬਿਲਕੁਲ, ਸਾਰਾ ਕੁਝ ਹੋਊਗਾ ਜੀ, ਉਹ ਕੰਪਲੀਮੈਂਟਰੀ ਹੁੰਦਾ ਹੀ ਆ। ਹਾਂਜੀ ਬਿਲਕੁਲ ਜੀ।
ਤੇ ਇੱਕ ਵਾਰੀ ਆਉਂਗੇ ਨਾ ਤੇ ਤੁਹਾਨੂੰ ਫੇਰ ਜਿਹੜੀ ਡੀਲ ਹੋਊਗੀ ਉੱਥੇ ਬਹਿ ਕੇ ਹੋਰ ਵੀ ਮਾਣ ਸਤਿਕਾਰ ਕਰਾ ਦਾਂਗੇ ਯਾਰ, ਆ ਜਿਓ ਬਸ। ਇੱਕ ਵੀਰੇ ਆ ਵੀ ਆ।
ਫੋਰਡ ਫਿਗੋ ਜੀ, ਦੂਜੇ ਨਾਂ ਦੀ ਗੱਡੀ ਆ, 12 ਮਾਡਲ ਗੱਡੀ ਆ।
ਹਾਂ ਹਾਂ, ਠੀਕ ਹੈ।
ਠੀਕ ਹੈ ਜੀ, ਗੱਡੀ ਦਾ ਰੇਟ ਸੁਣ ਲਓ, ਗੱਡੀ ਸਮਝ ਲਓ ਆਪਾਂ ਫ੍ਰੀ ਦੇ ਭਾਅ ਦੇ ਦੇਣੀ ਆ।
ਹਾਂ, ਨਜ਼ਾਰਾ ਚੱਕਦੇ ਹੋਏ ਕੰਮ।
ਨਜ਼ਾਰਾ 1,25,000 ਚ ਗੱਡੀ ਦੇ ਦਾਂਗੇ।
1.25 ਲੱਖ ਦੇ ਵਿੱਚ ਦੋ,
2012 ਸੈਕੰਡ ਓਨਰ ਦੀ ਗੱਡੀ ਹੈ, 1,25,000 ਚ ਗੱਡੀ ਦੇ ਦਾਂਗੇ ਜੀ।
1,25,000 ਦੇ ਵਿੱਚ ਤੁਹਾਨੂੰ ਆ ਵੀ ਗੱਡੀ ਮਿਲ ਜਾਣੀ। ਡੀਜ਼ਲ ਹੀ ਆ ਨਾ ਵੀਰੇ ਇਹ ਤਾਂ?
ਡੀਜ਼ਲ ਜੀ, ਡੀਜ਼ਲ, ਅਲਾਈ ਟਾਇਰ ਲੱਗੇ ਹੋਏ ਆ ਜੀ।
ਡੀਜ਼ਲ, ਅਲਾਈ ਟਾਇਰ ਲੱਗੇ ਹੋਏ, ਚੈੱਕ ਕਰਾ ਦਿਓ, ਚੈੱਕ ਕਰਾ ਦਿਓ। ਆਹਾ,
ਆਹ ਗੱਡੀ 2017 ਮਾਡਲ i10 diesel variant ਦੀ ਗੱਡੀ ਆ।
ਹਾਂ, ਠੀਕ ਹੈ।
ਅਲਾਏ ਚੈੱਕ ਕਰੋ, ਟਾਇਰ ਚੈੱਕ ਕਰੋ ਇਹਦੇ ਜੀ।
ਆ ਜਾਓ ਫਿਰ, ਦੇਖੋ ਜਰਾ।
65,000 ਦੇ ਮਾਲਕ ਨੇ ਅਲਾਏ ਤੇ ਟਾਇਰ ਹੀ ਪਵਾਏ ਆ, 65,000 ਦੇ ਪੂਰੇ।
ਲਓ ਵੀ, ਠੀਕ ਹੈ।
ਗੱਡੀ ਅੰਦਰੋਂ ਚੈੱਕ ਕਰੋ,
ਹਾਂ,
ਲੱਗੀ ਹੋਈ ਹੈ, LCD ਲੱਗੀ ਹੋਈ ਆ, ਸਾਰਾ ਕੁਝ, ਸੀਟ ਕਵਰ ਚੈੱਕ ਕਰੋ, ਸਾਰਾ ਕੁਝ ਚੈੱਕ ਕਰੋ।
ਵਾਕਈ ਬਈ ਯਾਰ।
ਓਰੀਜਨਲ ਗੱਡੀ ਆ, ਬੰਪਰਾਂ ਤੋਂ ਇਲਾਵਾ ਸਾਰੀ ਗੱਡੀ ਓਰੀਜਨਲ ਆ।
ਠੀਕ ਹੈ ਵੀਰੇ।
ਇਹ ਗੱਡੀ ਦਾ ਵੀ ਆਪਾਂ ਰੇਟ ਛੋਟਾ ਜਿਹਾ ਦੇ ਦਾਂਗੇ ਜੀ।
ਹਾਂ,
ਇਹ ਗੱਡੀ ਆਪਾਂ ਦੇ ਦਾਂਗੇ 3,75,000 ਦੀ ਗੱਡੀ ਦੇ ਦਾਂਗੇ ਜੀ।
3,75,000। ਸੈਣੀ ਵੀਰੇ ਇੱਕ ਗੱਲ ਕਵਾਂ, ਇੱਕ ਕਹੂੰਗਾ, 3,70,000, 3 ਲੱਖ, 3,70,000।
ਕਹੋ ਜੀ। ਚਲੋ ਡਨ ਆ ਜੀ, ਜੋ ਤੁਸੀਂ ਕਹੀ ਜਾਓਗੇ ਸਭ ਕੁਝ ਡਨ ਹੋਈ ਜਾਣਾ ਅੱਜ।
ਆ ਜਿਓ ਜ਼ਰੂਰ ਆ ਜਿਓ। ਮੈਂ ਇਹੀ ਗੱਲ ਕਹਿਣੀ ਚਾਹੂੰਗਾ, ਜਦੋਂ ਤੁਸੀਂ ਆਉਂਦੇ ਹੋ ਨਾ ਉਦੋਂ ਪਤਾ ਲੱਗਦਾ ਵੀ ਗੱਡੀਆਂ ਕੀ ਨੇ। ਵੀਡੀਓ 'ਚ ਤਾਂ ਜਿੰਨੀ ਸੋਹਣੀ ਗੱਡੀ ਲੱਗਦੀ ਆ, ਉਦੋਂ ਜ਼ਿਆਦਾ ਸੋਹਣੀ ਉਦੋਂ ਲੱਗੂ ਜਦੋਂ ਤੁਸੀਂ ਇੱਥੇ ਆ ਕੇ ਸੈਲਫ ਮਾਰੋਗੇ ਤੇ ਗੇਅਰ ਪਾ ਕੇ ਟਰਾਈ ਲਓਗੇ, ਠੀਕ ਹੈ ਜੀ। ਆਓ ਫਿਰ ਵੀਰੇ, ਹੁਣ ਤੁਹਾਨੂੰ ਹੋਰ ਕਾਰਾਂ ਦਿਖਾਣੀਆਂ ਸਟਾਰਟ ਕਰੀਏ। ਕਾਰਾਂ ਬਹੁਤ ਨੇ, ਆਹ ਚੈੱਕ ਕਰੋ, ਇੱਧਰ ਵਾਲੀ ਲਾਈਨ ਹੁਣ ਵੱਡੀਆਂ ਕਾਰਾਂ ਦੀ ਆ ਗਈ। ਆਹ ਦਿਖਾਓ ਪਹਿਲਾਂ ਟਿਓਸ।
ਇਹ ਟਿਓਸ ਜੀ 2013 ਮਾਡਲ ਆ, ਗੱਡੀ ਚੈੱਕ ਕਰੋ ਜੀ।
ਠੀਕ ਹੈ। ਲਓ ਵੀ,
ਗੱਡੀ ਦਾ ਰੰਗ ਰੂਪ ਦੇਖੋ, ਗੱਡੀ ਚੈੱਕ ਕਰੋ, ਵਧੀਆ ਗੱਡੀ ਆ।
ਕਰੋ ਮੇਰਾ ਭਰਾ। ਹਾਂ,
ਅੰਦਰੋਂ ਬਾਹਰੋਂ ਚੈੱਕ ਕਰਾਓ ਜੀ ਵੀਰ ਜੀ। ਉਹ ਲਾਏ ਲੱਗੇ ਆ, ਟਾਇਰ ਨਵੇਂ ਆ। ਇਹ ਗੱਡੀ ਵੀ ਆਪਾਂ ਛੋਟੇ ਜਿਹੇ ਰੇਟ ਤੇ ਦੇ ਦਾਂਗੇ ਭਾਜੀ,
ਦੇ ਦਿਓ ਫਿਰ।
3,10,000 ਦੀ ਗੱਡੀ ਦੇ ਦਾਂਗੇ ਆਪਾਂ।
ਲਓ ਵੀ, ਹੁਣ ਮੈਂ ਕਹਿਣੀ ਇੱਕ ਗੱਲ ਚਾਹੂੰਗਾ, ਜਿਹੜੇ ਮੇਰੇ ਭਰਾ ਨੇ ਘਰੇਲੂ ਰੱਖਣ ਲਈ ਜਾਂ ਫਿਰ ਉਹਨੇ ਆਪਣਾ ਕਾਰੋਬਾਰ ਸ਼ੁਰੂ ਕਰਨਾ ਟੈਕਸੀ ਦਾ, ਠੀਕ ਹੈ ਜੀ, ਆਹ ਗੱਡੀ ਲੈ ਜਿਓ ਵੀਰੇ 3,10,000 ਚ।
ਹੁਕਮ ਕਰੋ। ਬਿਲਕੁਲ।
ਲੋਨ ਵੀਰੇ ਦੱਸੋ ਕਿੰਨਾ ਕਰਾਉਂਗੇ?
ਲੋਨ ਇਹਦਾ ਕਰਾ ਦਾਂਗੇ ਜੀ, 2.25 ਲੱਖ, 2.5 ਲੱਖ ਲੋਨ ਕਰਾ ਦਾਂਗੇ।
2.25 ਤੋਂ 2.5 ਲੱਖ ਦਾ ਲੋਨ ਵੀ ਹੋ ਜਾਣਾ।
ਸਿਬਲ ਵਧੀਆ ਲੈ ਆਇਓ, 2.5 ਲੱਖ ਦਾ ਲੋਨ ਹੋ ਜਾਊਗਾ ਜੀ।
ਸਿਬਲ ਆਪਣਾ ਚੰਗਾ ਲੈ ਕੇ ਆਇਓ, ਮੈਂ ਬਾਰ-ਬਾਰ ਹਰੇਕ ਵੀਡੀਓ 'ਚ ਇਹੀ ਗੱਲ ਕਹਿਣਾ ਹੁੰਦਾ ਤੁਹਾਨੂੰ, ਸਿਬਲ ਚੰਗਾ ਲੈ ਕੇ ਆਇਓ।
ਐਵਰੇਜ ਬਾਰੇ ਤੁਸੀਂ ਜਾਣਦੇ ਹੀ ਹੋ ਇਹ ਗੱਡੀ ਦੀ।
ਇਹ ਡੀਜ਼ਲ ਹੀ ਆ ਗਈ ਹੈ ਨਾ, ਡੀਜ਼ਲ ਗੱਡੀ ਆ ਤੇ ਬਾਕੀ ਠੀਕ ਆ।
ਡੀਜ਼ਲ ਹੈ ਜੀ, ਡੀਜ਼ਲ। ਅਲਾਏ ਪਏ ਹੋਏ ਆ, ਟਾਇਰ ਨਵੇਂ ਆ।
ਤੇ ਐਂਡ ਤੱਕ ਤਾਂ ਬਣੇ ਰਹੋ, ਮੈਂ ਨਾ ਐਂਡ ਦੇ ਉੱਤੇ ਇੱਕ ਵਾਰੀ ਫੇਰ ਦੱਸੂਗਾ ਪੈਟਰੋਲ ਡੀਜ਼ਲ ਕਿਹੜੀ ਕਿਹੜੀ ਆ, ਠੀਕ ਹੈ, ਐਂਡ ਤੱਕ ਬਣੇ ਰਹੋ। ਆਹ ਵੀਰੇ ਅਮੇਜ਼,
ਅਮੇਜ 2021 ਮਾਡਲ ਆ, ਫਸਟ ਓਨਰ ਦੀ ਗੱਡੀ ਆ, ਫੁੱਲ ਇੰਸ਼ੋਰਡ ਆ, ਪੈਟਰੋਲ ਵੇਰੀਐਂਟ ਦੇ ਵਿੱਚ ਗੱਡੀ ਆ ਇਹ।
ਹਾਂ ਠੀਕ ਹੈ, ਹਾਂ ਠੀਕ ਹੈ ਵੀਰੇ।
ਇਹਦਾ ਵੀ ਆਪਾਂ ਛੋਟਾ ਜਿਹਾ ਰੇਟ ਦੇ ਦੇਣਾ ਜੀ। 2021 ਮਾਡਲ ਆ ਤੇ ਰੇਟ ਸੁਣ ਲਓ ਕੁਨਾਲ ਵੀਰੇ, ਇਹਦਾ ਆਪਾਂ ਰੇਟ ਦੇ ਦੇਣਾ ਜੀ, ਰੇਟ ਤੁਸੀਂ ਸੋਚਿਆ ਵੀ ਨਹੀਂ ਹੋਊਗਾ, ਆਪਾਂ ਉਹ ਰੇਟ ਦੇ ਦੇਣਾ ਇਹਦਾ।
ਆਹੀ ਕੰਮ ਤਾਂ ਅੱਜ ਕਰਨਾ।
ਬਸ ਇਹ ਰੇਟ ਆਪਾਂ ਇਹਦਾ ਦੇ ਦੇਣਾ ਜੀ, 5,35,000 ਦੀ ਗੱਡੀ ਦੇ ਦਾਂਗੇ ਜੀ
5,35,000 ਅਮੇਜ਼ ਦੀ ਗੱਲ ਕਰ ਰਹੇ ਹੋ 2000,
ਅਮੇਜ ਦੀ। ਹਾਂਜੀ, ਉਹੀ ਕਹਿ ਰਹੇ ਆ, 5,35,000 ਦੀ ਆਪਾਂ ਅਮੇਜ ਦੇ ਦਾਂਗੇ, 2021 ਮਾਡਲ। ਮਾਡਲ ਸੁਣ ਲਓ, ਪੈਟਰੋਲ ਵੇਰੀਐਂਟ ਆ, ਰੇਟ ਸੁਣ ਲਓ।
ਤੇ ਰੇਟ ਸੁਣ ਲਓ। ਹੁਣ ਮੈਂ ਕੀ ਕਵਾਂ, ਤੇ ਆ ਜਿਓ ਮੇਰਾ ਭਰਾ, ਮੈਂ ਕੋਈ ਵਾਧੂ ਗੱਲਾਂ ਨਹੀਂ ਕਰਨੀ ਅੱਜ, ਠੀਕ ਹੈ। ਤੁਹਾਨੂੰ ਅੱਜ ਰੇਟ ਦੇਣੇ ਆ, ਰੇਟ ਬੋਲਣਗੇ, ਅਸੀਂ ਘੱਟ ਬੋਲਾਂਗੇ। ਆਹਾ ਵੀਰੇ,
ਫਾਰਚੂਨਰ 2013 ਮਾਡਲ ਜੀ, ਪੂਰੀ ਤਿਆਰ ਕੀਤੀ ਹੋਈ ਗੱਡੀ ਆ।
ਹਾਂ ਠੀਕ ਹੈ,
ਆ ਲਾਈਟਾਂ, ਹੂਟਰ ਸਭ ਕੁਝ ਲੱਗਿਆ, ਅੰਦਰ ਬਾਹਰ ਲਾਈਟਾਂ ਵੀ ਜਗਦੀਆਂ ਇਹਦੇ।
ਹਾਂ ਲਓ ਵੀ
ਰਾਤ ਦਾ ਟਾਈਮ ਨਹੀਂ ਹੈਗਾ, ਨਹੀਂ ਤਾਂ ਤੁਹਾਨੂੰ ਲਾਈਟਾਂ ਲੂਟਾਂ ਜਗਾ ਕੇ ਦਿਖਾਉਂਦੇ, ਅੰਦਰੋਂ ਬਾਹਰੋਂ ਚੈੱਕ ਕਰਾਓ ਜੀ।
ਠੀਕ ਹੈ,
ਹਾਂ, ਪੂਰੀ ਤਿਆਰ ਕੀਤੀ ਹੋਈ ਗੱਡੀ ਆ। ਇਹ ਵੀ ਆਪਾਂ ਛੋਟੇ ਜਿਹੇ ਰੇਟ ਤੇ ਦੇ ਦੇਣੀ ਆ। ਇਹ ਸੈਕੰਡ ਓਨਰ ਗੱਡੀ ਆ ਤੇ ਛੋਟੇ ਜਿਹੇ ਰੇਟ ਤੇ ਦੇ ਦੇਣੀ ਆ।
ਠੀਕ ਹੈ।
ਰੇਟ ਦੱਸ ਦਿਓ ਤੁਸੀਂ, ਜੋ ਕਹੋ ਉਹ ਰੇਟ ਤੇ ਦੇ ਦਾਂਗੇ ਜੀ।
ਮੈਂ ਸੈਣੀ ਭਾਜੀ ਬਾਹਲੀਆਂ ਗੱਲਾਂ ਕਰਦੇ ਹੋਏ ਇੱਕ ਗੱਲ ਕਹੂੰਗਾ ਵੀ ਜਿਹੜੇ ਮੇਰੇ NRI ਭਰਾ ਇੰਡੀਆ ਆਉਣਾ ਚਾਹੁੰਦੇ ਆ ਤੇ ਆ ਕੇ ਉਹਨਾਂ ਨੂੰ ਇਹ ਆ ਵੀ ਆਪਾਂ ਗੱਡੀ ਲੈਣੀ ਆ ਫਾਰਚੂਨਰ, ਬਸ ਉਹਨਾਂ ਨੂੰ ਆਪਾਂ ਦਵਾਣੀ ਆ, ਰੇਟ ਇਹੋ ਜਿਹਾ ਦੇ ਦਿਓ।
ਬਿਲਕੁਲ। ਹਾਂਜੀ, ਫਾਰਚੂਨਰ ਦੇ ਦਾਂਗੇ ਜੀ।
ਲਾ ਦਿਓ ਸਿਰਾ, ਲਾ ਦਿਓ, ਲਾ ਦਿਓ,
ਲਾ ਦਈਏ ਸਿਰਾ ਫਿਰ, ਲਾ ਦਈਏ। ਇਹ ਆਪਾਂ ਗੱਡੀ ਦੇ ਦਾਂਗੇ ਜੀ, 9,75,000 ਦੀ ਗੱਡੀ ਦੇ ਦਾਂਗੇ। ਹੋਰ ਦੱਸੋ, ਦੇਖੋ ਕੋਈ 9,75,000 ਦੀ ਕੋਈ ਗੱਡੀ ਦੇ ਜਾਵੇ, 9,75,000 ਦੀ ਗੱਡੀ ਦੇ ਦਾਂਗੇ ਜੀ।
ਦੇਖ ਲਓ 9,75,000। ਇਹ ਕਈਆਂ ਹੋਈਆਂ ਪਗਾਣੀਆਂ ਪੈਣੀਆਂ।
ਇੰਸ਼ੋਰੈਂਸ ਟਰਾਂਸਫਰ ਨਾਲ ਦਵਾਂਗੇ। ਹੋਰ ਦੱਸੋ।
ਚੱਕੋ ਫੇਰ ਹੁਣ ਕਹੋ ਵੀ ਰੇਟ ਜ਼ਿਆਦਾ ਤਾਂ ਜੀ ਰੇਟ ਕਿੱਦਾਂ। ਹੁਣ ਮੈਨੂੰ ਕਮੈਂਟ ਕਰਕੇ ਇਹ ਪਤਾ ਲੱਗਣਾ ਚਾਹੀਦਾ ਵੀ ਅੱਜ ਦੀ ਵੀਡੀਓ ਦੇ ਰੇਟ ਕਿਹੋ ਜਿਹੇ ਨੇ, ਵੀ ਤੁਹਾਨੂੰ ਗੱਲਬਾਤ ਕਿਵੇਂ ਦੀ ਲੱਗਦੀ ਪਈ ਆ ਵੀਡੀਓ ਦੀ। ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ, ਕਿਉਂਕਿ ਤੁਹਾਡੇ ਲਈ ਉਹ ਇੰਨੀ ਮਿਹਨਤ ਕਰੀਦੀ ਆ, ਇੰਨੇ ਵਧੀਆ ਵਧੀਆ ਰੇਟ ਲੈ ਕੇ ਆਈਦੇ ਭਰਾਵਾਂ ਨਾਲ। ਆਹਾ
ਲੋ ਜੀ, ਕਾਲੀ ਨਾਗਨੀ
ਇਹ ਬੜੀ ਰੇਅਰ ਦਿਖਦੀ ਕਾਲੇ ਰੰਗ 'ਚ, ਕਾਲੇ ਰੰਗ 'ਚ ਬਹੁਤ ਰੇਅਰ ਆ।
ਦੇਖ ਲਓ। ਹਾਂਜੀ, ਇਹ ਗੱਡੀ ਹਲੇ ਇਦਾਂ ਹੀ ਆਈ ਆ, ਇਹ ਗੱਡੀ ਧਵਾਈ ਤੱਕ ਨਹੀਂ ਹੈਗੀ ਜੀ, ਇਦਾਂ ਹੀ ਦਿਖਾ ਰਹੇ ਆ।
ਹਾਂ ਇੱਦਾਂ ਹੀ ਦਿਖਾਤੀ ਆ।
18/19 ਮਾਡਲ ਆ, ਸੈਕੰਡ ਓਨਰ ਦੀ ਗੱਡੀ ਆ।
ਠੀਕ ਹੈ, ਠੀਕ ਹੈ ਵੀਰੇ,
ਵਧੀਆ ਜਿਹੇ ਰੇਟ ਤੇ, ਛੋਟੇ ਜਿਹੇ ਰੇਟ ਤੇ ਆਪਾਂ ਗੱਡੀ ਦੇ ਦੇਣੀ ਆ।
ਨਜ਼ਾਰਾ ਦੇ ਦਿਓ।
ਦੇ ਦਈਏ 7 ਲੱਖ ਤੇ 18,000 ਦੀ ਗੱਡੀ ਦੇ ਦਾਂਗੇ ਜੀ।
7,18,000 ਚ ਕਾਲੇ ਰੰਗ ਦੀ ਕਰੇਟਾ, ਠੀਕ ਹੈ ਜੀ।
18/19 ਮਾਡਲ ਸੁਣ ਲਓ, 18/19, 19 ਚ ਨਿਕਲੀ ਆ। ਹਾਂਜੀ, 18 ਦੀ ਮੈਨੂਫੈਕਚਰਿੰਗ ਆ।
18 ਮੈਨੂਫੈਕਚਰਿੰਗ, 19 ਦੀ ਰਜਿਸਟ੍ਰੇਸ਼ਨ ਤੇ ਬਾਕੀ ਲੋਨ ਵਧੀਆ ਕਰਾ ਦਾਂਗੇ, ਸਿਬਲ ਸਕੋਰ ਆਪਣਾ ਚੰਗਾ ਲੈ ਕੇ ਆਓ। ਡੀਜ਼ਲ ਆ?
ਡੀਜ਼ਲ ਵੇਰੀਐਂਟ।
ਡੀਜ਼ਲ ਵੇਰੀਐਂਟ ਆ ਤੇ SX ਆ ਗਿਆ ਡੀਜ਼ਲ।
SX। ਹਾਂਜੀ।
ਠੀਕ ਹੈ। ਆਹਾ।
2015 ਮਾਡਲ ਆ ਜੀ। ਫਸਟ ਓਨਰ ਦੀ ਗੱਡੀ ਆ।
ਠੀਕ ਹੈ।
ਗੱਡੀ ਦਾ ਖੜਾਵਾ ਦੇਖੋ, ਅਲਾਏ ਟਾਇਰ ਸਾਰਾ ਕੁਝ ਵਧੀਆ ਲੱਗੇ ਆ, ਅੰਦਰੋਂ ਬਾਹਰ ਸੀਟ ਕਵਰ ਚੈੱਕ ਕਰੋ ਜੀ।
ਬਾਕੀ ਵੀਰੇ, ਇਹਨੂੰ ਮਿੰਨੀ SUV ਕਹਿ ਦਿੰਦੇ ਆ।
ਬਿਲਕੁਲ ਬਿਲਕੁਲ
ਠੀਕ ਹੈ ਜੀ। ਗੱਡੀ ਥੋੜੀ ਉੱਚੀ ਵੀ ਆ ਜਾਂਦੀ ਆ ਤੇ ਬਾਕੀ ਸਪੋਰਟਸ ਯੂਟਿਲਿਟੀ ਵਹੀਕਲ ਮਿੰਨੀ ਵਾਲਾ ਕਹਿ ਹੀ ਦਿੰਦੇ ਆ ਇਹਨੂੰ। ਤੇ ਬਾਕੀ ਅੰਦਰੋਂ ਚੈੱਕ ਕਰੋ ਗੱਲਬਾਤ। ਵੀਰੇ, ਇਹ ਨਾਮ ਪਹਿਲੇ ਹੀ ਆ?
ਪਹਿਲੇ ਨਾਂ ਦੀ ਗੱਡੀ ਹੈ ਜੀ।
ਪਹਿਲੇ ਨਾਂ ਦੀ ਆ ਗਈ।
ਸਾਰੀ ਓਰੀਜਨਲ ਗੱਡੀ ਆ।
ਨਾਲੇ ਅਲਾਏ ਟਾਇਰ ਲੱਗੇ ਹੋਏ ਆ।
ਅਲਾਏ ਟਾਇਰ ਲੱਗੇ ਆ, ਟਾਇਰ ਨਵੇਂ ਆ। ਇਹ ਵੀ ਗੱਡੀ ਆਪਾਂ ਰੇਟ ਛੋਟੇ ਜਿਹੇ ਰੇਟ ਤੇ ਗੱਡੀ ਇਹ ਵੀ ਦੇ ਦੇਣੀ ਹੈ ਜੀ।
ਦੇ ਦਿਓ।
ਦੇ ਦਈਏ ਜੀ, ਪੂਰੇ ਆਪਾਂ 4 ਲੱਖ ਦੀ ਗੱਡੀ ਦੇ ਦਾਂਗੇ ਜੀ।
4 ਲੱਖ ਦੀ, 3,18,000।
ਡਨ ਆ ਜੀ।
ਆ ਜਾਓ ਫਿਰ। ਆਹ ਨੋਵਾ।
ਇਨੋਵਾ 2015 ਮਾਡਲ। ਟੌਪ ਵਾਲਾ ਵੇਰੀਐਂਟ ਆ, ਜ਼ੈਡ ਵੇਰੀਐਂਟ ਆ ਜੀ।
ਠੀਕ ਹੈ।
7 ਸੀਟਰ ਗੱਡੀ ਆ। ਤੇ ਗੱਡੀ ਬਹੁਤ ਸੋਹਣੀ ਆ। ਚਲਾਵਾ ਗੱਡੀ ਦਾ ਦੇਖੋ, ਅਲਾਏ ਚੈੱਕ ਕਰੋ, ਟਾਇਰ ਚੈੱਕ ਕਰੋ, ਸਾਰਾ ਕੁਝ ਚੈੱਕ ਕਰੋ। ਇਹ ਵੀ ਰੇਟ ਆਪਾਂ ਬਹੁਤ ਘੱਟ ਰੇਟ ਤੇ ਦੇ ਦੇਣੀ ਹੈ ਜੀ ਗੱਡੀ।
ਦੇ ਦਿਓ।
ਜ਼ੈਡ ਵੇਰੀਐਂਟ ਆ, ਦੇਖੋ ਜੀ। ਟੌਪ ਵਾਲਾ ਵੇਰੀਐਂਟ ਆ ਜ਼ੈਡ।
ਠੀਕ ਹੈ।
ਦੇ ਦਈਏ ਰੇਟ?
ਦੇ ਦਿਓ, ਰੇਟ ਹੀ ਦੇਣੇ ਅੱਜ ਮੈਂ ਤਾਂ।
ਪੱਕੀ ਗੱਲ ਆ ਨਾ? ਆਹੋ।
ਹਾਂ, ਰੇਟ ਹੀ ਦੇਣੇ ਆ।
ਤਿੰਨ ਗੱਡੀਆਂ ਇੱਥੇ ਰਹਿ ਗਈਆਂ, ਗੱਡੀਆਂ ਤਾਂ ਅੰਦਰ ਚਾਰ ਹੋਰ ਖੜੀਆਂ, ਉਹ ਆਪਾਂ ਬਾਅਦ ਚ ਦਿਖਾਣੇ ਆ। ਇਹਦਾ ਆਪਾਂ ਰੇਟ ਤੁਹਾਨੂੰ ਬਹੁਤ ਛੋਟਾ ਜਿਹਾ ਰੇਟ ਦੇ ਦਾਂਗੇ ਜੀ।
ਦੇ ਦਿਓ।
6 ਲੱਖ ਤੇ 70,000 ਦੀ ਗੱਡੀ ਦੇ ਦਾਂਗੇ।
ਚੱਕੋ ਫੇ।
15 ਮਾਡਲ, ਟੌਪ ਵਾਲਾ ਵੇਰੀਐਂਟ ਆ ਜੀ।
ਠੀਕ ਹੈ ਨਾ, ਇੰਨੀ ਗੱਲ ਦਾ ਧਿਆਨ ਰੱਖਿਓ ਮੇਰੇ ਭਰਾ, ਟੌਪ ਮਾਡਲ ਆ। ਆਓ ਤੁਹਾਨੂੰ ਅੰਦਰੋਂ ਵੀ ਗੇੜਾ ਦੇ ਦਿੰਨੇ ਆ।
ਹਾਂ, ਦੇਖੋ, ਅੰਦਰੋਂ ਦਿਖਾਓ।
ਆ ਚੈੱਕ ਕਰੋ, ਗੇੜਾ ਅੰਦਰੋਂ ਵੀ ਦੇ ਹੀ ਦਿੰਨੇ ਆ, ਚੈੱਕ ਕਰੋ।
ਵਧੀਆ ਗੱਡੀ ਆ।
ਕੈਪਟਨ ਸੀਟਾਂ ਆ ਗਈਆਂ। ਬਾਕੀ ਟੋਯੋਟਾ ਦੇ ਇੰਜਨਾਂ ਤੇ ਜੇ ਕੋਈ ਬੰਦਾ ਸ਼ੱਕ ਕਰ ਗਿਆ ਤਾਂ ਟੋਯੋਟਾ ਦੀ ਬੇਇੱਜ਼ਤੀ ਆ। ਠੀਕ ਹੈ ਜੀ। ਕਰ ਲਿਓ ਮੇਰਾ ਭਰਾ ਕਾਲ, ਜਿਹਨੂੰ ਵੀ ਕੋਈ ਕਾਰ ਪਸੰਦ ਆਂਦੀ ਪਈ ਆ, ਕੋਈ ਵੀ ਕਾਰ। ਠੀਕ ਹੈ ਜੀ। ਅੱਜ ਆਪਾਂ ਐਂ ਕਹਿ ਲਈਏ ਵੀ ਨਵਾਂ ਸਾਲ ਚੜਿਆ ਨਾ, ਨਵੇਂ ਸਾਲ ਚੜ੍ਹਦੇ ਤੇ ਕੋਸ਼ਿਸ਼ ਇਹੀ ਕਰਨੀ ਆ ਵੀ ਜਿਹੜੇ ਵੀ ਮੇਰੇ ਭਰਾ ਮੋਟਰਸਾਈਕਲਾਂ ਵਾਲੇ, ਸਾਰਿਆਂ ਨੂੰ ਕਾਰਾਂ ਦਵਾ ਦੇਣੀਆਂ।
ਦਵਾ ਹੀ ਦੇਣੀ ਆ ਜੀ।
ਆ ਜਾਓ।
ਬਿਲਕੁਲ ਜੀ।
ਆਹਾ।
ਗੱਡੀ ਚੈੱਕ ਕਰੋ ਜੀ।
ਕ੍ਰਿਸਟਾ।
ਕ੍ਰਿਸਟਾ, ਇਨੋਵਾ ਕ੍ਰਿਸਟਾ 2019 ਮਾਡਲ ਆ। ਨੰਬਰ ਵੀ ਚੈੱਕ ਕਰੋ, ਨੰਬਰ ਵੀ 19 ਆ ਜੀ।
ਆਹ ਲੈ।
VIP number ਲੱਗਿਆ ਹੋਇਆ।
ਲੁਧਿਆਣੇ ਦਾ।
ਲੁਧਿਆਣੇ ਦਾ ਨੰਬਰ ਆ। 2019 ਮਾਡਲ ਆ, ਨੰਬਰ ਵੀ 19 ਆ।
ਠੀਕ ਹੈ।
ਇਹ ਗੱਡੀ ਵੀ ਆਪਾਂ ਛੋਟੇ ਜਿਹੇ ਰੇਟ ਤੇ ਗੱਡੀ ਦੇ ਦਾਂਗੇ ਵੀਰ ਜੀ।
ਨਜ਼ਾਰਾ ਦੇ ਦਿਓ ਬਸ।
ਨਜ਼ਾਰਾ ਹੀ ਦੇ ਦੇਣਾ।
0019 ਨੰਬਰ ਚੈੱਕ ਕਰ ਲਓ।
0019 ਆ।
ਹਾਂ, PB 10 ਲੁਧਿਆਣੇ ਦਾ।
ਅੰਦਰ ਇੰਟੀਰੀਅਰ ਵੀ ਹੋਇਆ ਹੋਇਆ, ਵਧੀਆ ਇੰਟੀਰੀਅਰ ਹੋਇਆ ਹੋਇਆ ਇਹਦਾ। ਇਹ ਗੱਡੀ ਆਪਾਂ ਦੇ ਦਾਂਗੇ ਜੀ 14 ਲੱਖ ਤੇ 50,000 ਦੀ ਗੱਡੀ ਦੇ ਦਾਂਗੇ।
14,50,000, ਕ੍ਰਿਸਟਾ 2000 19।
2019। VIP number.
ਅੰਦਰ ਇੰਟੀਰੀਅਰ ਵੀ ਵਧੀਆ ਹੋਇਆ।
ਲਗਜ਼ਰੀ ਸੈਗਮੈਂਟ ਇੰਨੇ ਕੁ ਵਧੀਆ ਰੇਟ ਤੇ ਤੁਹਾਨੂੰ ਮਿਲ ਜਵੇ, ਉਹਦੇ ਨਾਲ ਦੀ ਕੋਈ ਰੀਸ ਨਹੀਂ ਆ। ਹੁਣ ਆ ਜਾਓ ਜਿਹਨੂੰ ਚਾਹੀਦੀ ਹੋਈ ਕਾਰ, ਕੈਸ਼ ਲੈਣੀ ਕੈਸ਼। ਬਾਕੀ ਵੈਸੇ ਮੈਂ ਨਾ ਇੱਕ ਚੀਜ਼ ਦਿਮਾਗ 'ਚ ਸੋਚਦਾ ਹੁੰਦਾ ਕਿਸੇ ਟਾਈਮ ਵੀ ਸਾਰੇ ਮੇਰੇ ਭਰਾਵਾਂ ਨੂੰ ਮਾਲਕ ਇੰਨੀ ਕੁ ਮਿਹਰ ਕਰੇ ਨਾ, ਸਾਰੇ ਕੈਸ਼ ਹੀ ਗੱਡੀਆਂ ਚੱਕਣ।
ਬਿਲਕੁਲ ਜੀ, ਬਿਲਕੁਲ ਹੋਵੇ ਹੀ ਨਾ।
ਠੀਕ ਹੈ ਜੀ, ਲੋਨ ਵਾਲਾ ਚੱਕਰ ਹੋਵੇ ਹੀ ਨਾ। ਬਾਕੀ ਸਾਡਾ ਦੱਸਣਾ ਫਰਜ਼ ਹੁੰਦਾ ਸਾਰਿਆਂ ਨੂੰ ਵੀ ਲੋਨ ਕਿਹਦੇ ਤੇ ਕਿੰਨਾ ਕੁ ਹੋ ਸਕਦਾ ਵਾ, ਉਹ ਸਾਡਾ ਫਰਜ਼ ਆ ਵੀਰੇ, ਉਹ ਆਪਾਂ ਦੱਸੀ ਜਾਣਾ। ਬਾਕੀ ਜੇ ਕੋਈ ਚੀਜ਼ ਛੁੱਟ ਜਾਂਦੀ, ਭੁੱਲ ਜਾਂਦੇ ਆ, ਉਹ ਗੁਸਤਾਖੀ ਮਾਫ ਕਰਿਆ ਕਰੋ। ਤੇ ਜਿਹੜੇ ਸਕਰੀਨ ਤੇ ਮੈਂ ਨੰਬਰ ਪਾਏ ਹੁੰਦੇ ਨੇ, ਉਹਨਾਂ ਤੇ ਇੱਕ ਵਾਰੀ ਕਾਲ ਕਰ ਲਿਆ ਕਰੋ, ਠੀਕ ਹੈ ਜੀ। ਇੱਕ ਵੀਰੇ ਆਹ ਦਿਖਾਓ ਫੇਰ, ਇਕੋ ਸਪੋਰਟ।
ਇਕੋ ਸਪੋਰਟ ਜੀ, 2016 ਮਾਡਲ ਜੀ, ਸੈਕੰਡ ਓਨਰ ਦੀ ਗੱਡੀ ਆ।
ਠੀਕ ਹੈ। ਹਾਂ,
ਗੱਡੀ ਅੰਦਰੋਂ ਬਾਹਰੋਂ ਚੈੱਕ ਕਰਾਓ ਜੀ, ਵਧੀਆ ਗੱਡੀ ਆ।
ਲਓ ਵੀ ਕਰੋ ਮੇਰਾ ਭਰਾ ਅੰਦਰੋਂ ਦੀ ਚੈੱਕ ਇੱਕ ਵਾਰੀ।
ਨਵੇਂ ਸੀਟ ਕਵਰ, ਸਾਰਾ ਕੁਝ ਓਕੇ ਹੈ ਗੱਡੀ ਦਾ ਜੀ।
ਠੀਕ ਹੈ।
ਗੱਡੀ ਇਹ ਵੀ ਆਪਾਂ ਛੋਟੇ ਜਿਹੇ ਰੇਟ ਤੇ ਗੱਡੀ ਦੇ ਦੇਣੀ ਆ ਭਰਾ ਮੇਰੇ। ਰੇਟ ਤਾਂ ਵੈਸੇ ਸਾਰਿਆਂ ਦੇ ਹੀ ਛੋਟੇ ਦਿੱਤੇ ਆ ਆਪਾਂ।
ਛੋਟੇ ਹੀ ਦਿੱਤੇ ਆ।
ਇਹ ਆ ਇਧਰੋਂ ਆਪਣੀ ਲਾਈਨ ਦੀ ਆਖਰੀ ਗੱਡੀ ਹੈ ਵੀ ਆਪਾਂ ਛੋਟੇ ਜਿਹੇ ਰੇਟ ਤੇ ਗੱਡੀ ਦੇ ਦੇਣੀ ਆ।
ਚੁਕਾ ਦਿਓ ਫਿਰ।
ਇਹ ਆਪਾਂ ਗੱਡੀ 3,80,000 ਦੀ ਗੱਡੀ ਦੇ ਦਾਂਗੇ ਜੀ।
3,80,000 ਦੇ ਵਿੱਚ ਤੁਹਾਨੂੰ ਮਿਲਣੀ ਆ ਜੀ ਮਿਨੀ ਐਸਯੂਵੀ।
2016 ਮਾਡਲ, 4.5 4 ਲੱਖ ਰੁਪਈਆ ਮੰਗਦੇ ਆ, ਆਪਾਂ 3,80,000 ਚ ਦੇ ਦਾਂਗੇ ਜੀ।
ਮੰਗਦੇ ਆ। ਲਓ ਵੀ, ਹੁਣ ਮੈਨੂੰ ਇਹ ਦੱਸਿਓ ਕਮੈਂਟ ਕਰਕੇ ਵੀ ਅੱਜ ਦੀ ਵੀਡੀਓ ਦੇ ਰੇਟ ਤੁਹਾਨੂੰ ਕਿਹੋ ਜਿਹੇ ਲੱਗੇ। ਤੇ ਬਾਈ ਜੀ ਹੁਣ ਇੱਕ ਤੁਹਾਨੂੰ ਨਾ ਇਨੋਵਾ ਵੀ ਦਿਖਾ ਦਿੰਨੇ ਆ, ਇਹ ਅੰਦਰ ਖੜੀ ਸੀ ਵੀਰੇ ਦੇ ਗੋਡਾਊਨ ਦੇ ਵਿੱਚ, ਤੇ ਮੈਂ ਕਹਿੰਦਾ ਵੀਰੇ ਨੇ ਮੈਨੂੰ ਰੇਟ ਦੱਸਿਆ, ਮੈਂ ਕਿਹਾ ਯਾਰ ਇਹਨੂੰ ਆਪਾਂ ਪਹਿਲਾਂ ਕਿਉਂ ਨਹੀਂ ਸ਼ੂਟ ਕਰ ਲਿਆ, ਠੀਕ ਹੈ ਜੀ।
ਬਿਲਕੁਲ ਜੀ।
ਇਨੋਵਾ 2009 ਮਾਡਲ ਤੇ ਬਾਈ ਰੇਟ ਸੁਣੋਗੇ ਨਾ ਜਦੋਂ ਤੁਸੀਂ ਹੁਣ ਇਹ ਨਾ ਕਮੈਂਟ ਕਰਿਓ ਵੀ ਵੀਰੇ ਤੁਸੀਂ ਵੀਡੀਓ ਫੇਕ ਬਣਾਉਂਦੇ ਹੋ। ਹੁਣ ਉਹ ਰੇਟ ਤੁਹਾਨੂੰ ਇਹੋ ਜਿਹਾ ਦੇ ਦੇਣਾ ਵੀ ਤੁਸੀਂ ਆਲਟੋ ਛੱਡੋ, ਤੁਸੀਂ ਇਨੋਵਾ ਲੈ ਕੇ ਜਾਓਗੇ 7 ਸੀਟਰ ਮਾਡਲ।
ਮਾਡਲ 2009, ਫਸਟ ਓਨਰ ਦੀ ਗੱਡੀ ਆ।
ਹਾਂ, ਠੀਕ ਹੈ,
ਪਹਿਲਾਂ ਗੱਡੀ ਦਾ ਖੜਾਵਾ ਚੈੱਕ ਕਰਾਓ, ਅੰਦਰੋਂ ਬਾਹਰੋਂ ਗੱਡੀ ਚੈੱਕ ਕਰੋ ਜੀ।
ਠੀਕ ਹੈ ਵੀਰੇ। ਹਾਂ
ਇਹਦੇ ਟਾਇਰ ਚੈੱਕ ਕਰਾਓ, ਅਲਾਏ ਚੈੱਕ ਕਰਾਓ, ਗੱਡੀ ਦੇ ਦੇਖੋ ਸਿਸਟਮ ਲੱਗਿਆ ਹੋਇਆ।
ਹਾਂ, ਠੀਕ ਹੈ,
ਔਰ ਚੱਲੀ ਹੈਗੀ ਹੈ 1,40,000 ਕਿਲੋਮੀਟਰ ਚੱਲੀ ਆ, ਉਹ ਵੀ ਬਿਲਕੁਲ ਓਰੀਜਨਲ, ਬਿਲਕੁਲ ਓਰੀਜਨਲ 8 ਸੀਟਰ ਗੱਡੀ ਆ।
ਠੀਕ ਹੈ ਵੀਰੇ। ਹਾਂ,
ਟਾਇਰ ਚੈੱਕ ਕਰਾਓ ਭਾਜੀ ਪਿੱਛੋਂ ਜਰਾ, ਅਲਾਏ ਚੈੱਕ ਕਰਾਓ, ਸਾਰੀ ਓਰੀਜਨਲ ਗੱਡੀ ਆ।
ਤੇ ਵੀਰੇ ਇਹਦਾ ਰੇਟ ਕਿੰਨਾ ਦੇਣਾ ਆਪਾਂ?
ਰੇਟ ਮੈਂ ਕਿਹਾ ਛੋਟਾ ਜਿਹਾ ਰੇਟ ਦੇ ਦੂੰਗਾ, ਆਲਟੋ ਵਾਲਾ ਰੇਟ ਦੇ ਦੂੰਗਾ ਜੀ, ਆਲਟੋ 'ਚ ਵੀ ਗੱਡੀ ਨਹੀਂ ਮਿਲਦੀ।
ਆ ਜਾਓ ਮੇਰੇ ਭਰਾਵਾਂ ਨੂੰ ਨਾ ਮੈਂ ਬਾਹਰ ਆ ਕੇ ਰੇਟ ਦਿੰਨਾ, ਇੱਧਰ ਨੂੰ ਆਓ ਜਰਾ। ਹੁਣ ਪਹਿਲਾਂ ਚਿਹਰਾ ਦੇਖ ਲਿਓ, ਫੇਰ ਇਹ ਨਾ ਕਿਹੋ ਵੀ ਇਨੋਵਾ ਨਹੀਂ ਦਿਖਾਈ, ਕੋਈ ਹੋਰ ਹੀ ਦਿਖਾਤੀ ਸੀ। ਇਨੋਵਾ ਗੱਡੀ ਕਿੰਨੇ ਚ? ਇਨੋਵਾ ਗੱਡੀ ਕਿੰਨੇ ਚ?
1,85,000 ਦੀ ਗੱਡੀ ਦੇ ਦਾਂਗੇ ਜੀ।
1,85,000 ਕੈਸ਼ ਪੇਮੈਂਟ ਲੈ ਕੇ ਆਇਓ ਤਾਂ ਗੱਡੀ ਚੱਕ ਕੇ ਲੈ ਜਿਓ। ਤੇ ਹੁਣ ਹੋ ਗਈਆਂ ਇੰਤਜ਼ਾਰ ਦੀਆਂ ਘੜੀਆਂ ਖਤਮ, ਠੀਕ ਹੈ ਜੀ।
ਬਿਲਕੁਲ ਜੀ।
ਉਹ ਸੈਣੀ ਵੀਰੇ ਮੈਂ ਕਿਉਂ ਕਿਹਾ ਵੀ ਇੰਤਜ਼ਾਰ ਦੀਆਂ ਘੜੀਆਂ ਖਤਮ?
ਉਹ ਇੱਕ ਤੁਸੀਂ ਚੀਜ਼ ਵਿੱਚ ਰਹਿ ਗਈ ਸੀ ਨਾ ਜਿਹੜੀ ਕਹਿੰਦੇ ਸੀ ਅਖੀਰ ਤੇ ਦਿਖਾਣੀ ਆ, ਤੋਹਫਾ, ਉਹ ਤੋਹਫਾ ਤੁਸੀਂ ਦਿਖਾਉਣ ਲਈ।
ਤੋਹਫਾ। ਆ ਜਾਓ ਫਿਰ।
ਹਾਂਜੀ, ਮਾਡਲ 2006, 28 ਤੱਕ ਪਾਸ ਆ, ਫਸਟ ਓਨਰ ਦੀ ਗੱਡੀ ਆ।
ਮਾਡਲ, ਹਾਂ ਠੀਕ ਹੈ,
ਦੇਖੋ ਜੀ, ਪਹਿਲੇ ਨਾਂ ਦੀ।
ਪਹਿਲੇ ਨਾਂ ਦੀ। ਲਓ ਵੀ ਆਓ ਫੇਰ ਮੈਂ ਅੰਦਰੋਂ ਵੀ ਦਿਖਾਣੀ ਚਾਹੂੰਗਾ,
ਅੰਦਰੋਂ ਵੀ ਇੱਕ ਵਾਰੀ ਚੈੱਕ ਕਰਾਓ,
ਚੈੱਕ ਕਰੋ। ਇੰਟੀਰੀਅਰ ਵਾਈਜ਼ ਬਿਲਕੁਲ ਸਾਫ਼। ਤੇ ਜੇ ਸੈਣੀ
ਇੰਟੀਰੀਅਰ ਵਾਈਜ਼ ਠੰਡ ਦਾ ਤੋਹਫਾ।
ਠੰਡ ਦਾ ਤੋਹਫਾ।
ਜਿਹੜੇ ਬੰਦੇ ਜਾਂਦੇ ਆ ਨਾ ਟੂ ਵੀਲਰ ਤੇ, ਟੂ ਵੀਲਰ ਭੁੱਲ ਜਾਣਗੇ, ਟੂ ਵੀਲਰ ਵਾਲਾ ਰੇਟ ਦੇਣਾ ਆਪਾਂ।
ਆਏ ਹਾਏ, ਕੀ ਬਾਤ, ਲਾ ਦਿਓ ਫਿਰ ਸਿਰਾ। ਮੈਂ ਉਹੀ ਚੀਜ਼ ਕਹੀ ਨਾ ਵੀ ਜਿਹੜੇ ਭਰਾ ਹੁਣ ਠੰਡਾ ਦੇ ਕਰਕੇ ਥੋੜੇ ਜਿਹਾ ਮੋਟਰਸਾਈਕਲਾਂ ਤੇ ਕੁੰਗੜਦੇ ਪਏ ਆ ਨਾ, ਬਾ ਨਜ਼ਾਰਾ ਲਿਆਣਾ।
ਉਹ ਬਿਲਕੁਲ ਗੱਡੀ 'ਚ ਜਾਣ, ਮੈਂ ਤਾਂ ਕਹਿੰਦਾ ਵੀ ਸਾਰੇ ਮੇਰੇ ਭਰਾ ਗੱਡੀਆਂ 'ਚ ਜਾਣ ਜੀ।
ਆ ਜਾਓ ਜੀ, ਹੁਣ ਤੁਹਾਨੂੰ ਪਹਿਲਾਂ ਦਿਖਾਉਂਦੇ ਆ ਚਿਹਰਾ ਗੱਡੀ ਦਾ, ਆਲਟੋ ਦਾ, ਤੇ ਹੁਣ ਸੁਣਿਓ ਰੇਟ। ਰੇਟ ਦਵਾਂਗੇ ਕੁੱਲ
90,000 ਦੀ ਗੱਡੀ ਦੇ ਦਾਂਗੇ ਜੀ, ਲੱਖ ਰੁਪਈਆ ਵੀ ਨਹੀਂ ਲੈਣਾ।
90,000 ਦੀ। ਲਓ ਵੀ, ਲੱਖ ਨਹੀਂ, ਕੋਈ ਸਵਾ ਲੱਖ ਨਹੀਂ, ਕੁੱਲ 90,000। ਇੱਕ ਗੱਲ ਕਵਾਂ?
ਹਾਂਜੀ।
88,000।
ਡਨ ਆ ਜੀ, ਤੁਹਾਡੀ ਕੋਈ ਗੱਲ ਮੋੜੀ ਆ ਆਪਾਂ?
88,000 ਦੀ ਗੱਡੀ ਤੁਹਾਨੂੰ ਮਿਲ ਜਾਣੀ। ਹੁਣ ਆ ਜਿਓ ਬਸ ਦਵਾ ਦਵ। ਸਕਰੀਨ ਤੇ ਜਿਹੜੇ ਮੈਂ ਨੰਬਰ ਪਾਏ ਹੋਏ ਨਾ, ਤੁਹਾਨੂੰ ਐਡਰੈਸ ਮੈਂ ਫੇਰ ਦੱਸ ਦਿੰਦਾ। ਲੁਧਿਆਣੇ ਬੱਸ ਸਟੈਂਡ ਤੋਂ ਸਿਰਫ 1 ਕਿਲੋਮੀਟਰ ਦੀ ਦੂਰੀ ਤੇ ਆ। ਜਦੋਂ ਤੁਸੀਂ ਲੁਧਿਆਣੇ ਬੱਸ ਸਟੈਂਡ ਪਹੁੰਚ ਗਏ, ਤੁਸੀਂ ਫੇਰ ਅੱਗੇ ਆਣਾ ਵਾ ਆਤਮ ਪਾਰਕ ਵਾਲੇ ਰੋਡ ਤੇ, ਠੀਕ ਹੈ ਜੀ। ਆਤਮ ਪਾਰਕ ਵਾਲੇ ਰੋਡ ਤੇ ਆ ਕੇ ਵੀਰੇ, ਪੈਲਸ ਦਾ ਕੀ ਨਾਂ ਸੀ ਆਪਣੇ?
ਬਿਲਕੁਲ ਜੀ। ਮੈਰੀਲੈਂਡ ਪੈਲਸ ਜੀ।
ਮੈਰੀਲੈਂਡ ਪੈਲਸ।
ਪੈਲਸ ਤੋਂ ਜਸਟ ਥੋੜਾ ਜਿਹਾ ਹੀ ਅੱਗੇ ਹੈ ਜੀ।
ਥੋੜਾ ਜਿਹਾ ਅੱਗੇ ਆ ਕੇ ਪਹਿਲਾ ਕੱਟ ਹੀ ਆ ਮੇਰੇ ਖਿਆਲ ਨਾਲ।
ਪਹਿਲਾ ਕੱਟ ਹੀ ਆ, ਹਾਂਜੀ।
ਮੈਰੀਲੈਂਡ ਪੈਲਸ ਤੋਂ ਜਿਵੇਂ ਅੱਗੇ ਆਏ ਤੁਸੀਂ, ਪਹਿਲਾ ਕੱਟ ਹੀ ਤੁਸੀਂ ਖੱਬੇ ਹੱਥ ਮੁੜਨਾ ਵਾ ਤੇ ਤੁਹਾਨੂੰ ਵੀਰੇ ਦੀਆਂ ਗੱਡੀਆਂ ਦੀਆਂ ਲਾਈਨਾਂ ਦਿਖ ਜਾਣੀਆਂ ਵਾ। ਆਹ ਕਿਹੜੀ ਆ, ਡੀਜ਼ਲ ਆ ਪੈਟਰੋਲ ਆ?
ਇਹ ਡੀਜ਼ਲ ਜੀ।
ਠੀਕ ਹੈ। ਆਹ?
ਡੀਜ਼ਲ ਜੀ।
ਠੀਕ ਹੈ। ਆਹ?
ਡੀਜ਼ਲ ਗੱਡੀ ਜੀ ਇਹ ਵੀ।
ਡਸਟਰ?
Duster diesel.
Creta?
Creta ਵੀ ਡੀਜ਼ਲ ਜੀ।
ਤੇ ਫਾਰਚੂਨਰ?
ਫਾਰਚੂਨਰ ਵੀ ਡੀਜ਼ਲ ਜੀ।
ਉਹਦੇ ਬਾਅਦ ਅਮੇਜ਼?
ਇਹ ਆਪਣੀ ਆ ਗਈ ਜੀ ਪੈਟਰੋਲ।
ਪੈਟਰੋਲ। ਤੇ ਆਈਟੀਓਸ?
21 ਮਾਡਲ ਪੈਟਰੋਲ ਗੱਡੀ, ਇਹ ਵੀ ਡੀਜ਼ਲ ਗੱਡੀ ਹੈ ਜੀ।
ਤੇ ਆਪਣੀ ਪੈਟਰੋਲ।
ਡੈਟਸਨ ਪੈਟਰੋਲ ਜੀ।
ਇੱਕ ਉਹ ਡੈਟਸਨ ਵਾਲੀ।
ਉਹ ਡੈਸਟਨ, ਉਹ ਵੀ ਪੈਟਰੋਲ ਹੈਗੀ ਜੀ।
ਤੇ ਆਹ?
ਡੀਜ਼ਲ ਜੀ, 17 ਮਾਡਲ।
17 ਮਾਡਲ ਡੀਜ਼ਲ, ਮਾਡਲ ਵੀ ਦੱਸ ਦਿਓ ਇਹਨਾਂ ਦੇ।
ਹਾਂਜੀ। 15 ਮਾਡਲ, ਇਹ ਵੀ ਡੀਜ਼ਲ ਜੀ ਗੱਡੀ।
ਤੇ ਆਹ ਵੀਰੇ?
13 ਮਾਡਲ ਡਿਜ਼ਾਇਰ, ਇਹ ਵੀ ਡੀਜ਼ਲ ਜੀ।
ਠੀਕ ਹੈ। ਤੇ ਆਹ?
ਪੈਟਰੋਲ ਜੀ, automatic।
Automatic transmission.
Petrol 19 model.
19 model automatic ਆ, ਠੀਕ ਹੈ।
ਹਾਂਜੀ, ਆਟੋਮੈਟਿਕ ਜੀ।
ਆਹ?
ਪੈਟਰੋਲ ਜੀ, ਵੈਗਨਾਰ।
ਪੈਟਰੋਲ ਹੀ ਆਂਦੀ ਆ, ਇਹ ਵੀ ਪੈਟਰੋਲ।
ਇਹ ਵੀ ਪੈਟਰੋਲ ਹੋ ਗਈ ਜੀ।
ਤੇ ਆਹ?
ਆ ਵੀ ਗੱਡੀ ਆ ਗਈ ਪੈਟਰੋਲ ਜੀ।
ਆਹ ਵੀ ਪੈਟਰੋਲ ਆ।
ਇਹ ਵੀ ਪੈਟਰੋਲ ਜੀ।
ਆਹ?
ਇਹ ਆ ਗਈ ਜੀ ਡੀਜ਼ਲ ਗੱਡੀ ਜੀ।
ਡੀਜ਼ਲ ਗੱਡੀ ਆ ਗਈ। ਉਹਦੇ ਅਗਲੀ i10?
ਉਹ ਪੈਟਰੋਲ ਗੱਡੀ ਜੀ।
ਆ ਗਈ ਪੈਟਰੋਲ ਗੱਡੀ।
ਇਹ ਪੈਟਰੋਲ ਜੀ, 19 ਮਾਡਲ। ਇਹ ਡੀਜ਼ਲ ਜੀ ਗੱਡੀ, ਇਹ ਵੀ ਡੀਜ਼ਲ ਗੱਡੀ ਹੈ ਜੀ।
ਆ ਡੀਜ਼ਲ ਆ ਗਈ। ਤੇ ਆ ਠੀਕ ਹੈ ਜੀ। ਤੇ ਹੋਪ ਕਰਦੇ ਆ ਮੇਰੇ ਭਰਾਵਾਂ ਨੂੰ ਇਹ ਵੀਡੀਓ ਬਹੁਤ ਵਧੀਆ ਲੱਗੀ ਹੋਊਗੀ, ਕਿਉਂਕਿ ਤੁਹਾਨੂੰ ਓਨੈਸਟਲੀ ਦੱਸਦਾ ਵਾ, ਮੈਨੂੰ ਵੀ ਇਹ ਵੀਡੀਓ ਸ਼ੂਟ ਕਰਕੇ ਮਜ਼ਾ ਆ ਗਿਆ, ਕਿਉਂਕਿ ਸਟਾਕ ਖੜਾ ਹੋਵੇ ਨਾ ਜਦੋਂ ਗੱਡਖਾਨਾ, ਉਦੋਂ ਮਜ਼ਾ ਆਉਂਦਾ ਵੀਡੀਓ ਬਣਾਉਣ ਦਾ। ਵੀ ਕੋਸ਼ਿਸ਼ ਇਹੀ ਰਹਿੰਦੀ ਆ ਵੀ ਕੋਈ ਵੀ ਭਰਾ ਜਿਹੜਾ ਵੀਡੀਓ ਖੋਲ ਲਵੇ ਨਾ ਆਪਣੀ, ਤੇ ਉਹ ਵੀਡੀਓ ਜਿਹੜੀ ਉਹਨੂੰ ਗੱਡੀ ਚਾਹੀਦੀ ਆ, ਉਹ ਵੀਡੀਓ ਦੇ ਵਿੱਚ ਉਹਨੂੰ ਮਿਲ ਜਾਵੇ, ਸਾਡੀ ਇਹੀ ਕੋਸ਼ਿਸ਼ ਹੁੰਦੀ ਆ। ਤੇ ਅੱਜ ਤਾਂ ਸਟਾਕ ਤੁਹਾਨੂੰ ਦਿਖਾ ਹੀ ਦਿੱਤਾ ਵਾ। ਇੱਕ ਵਾਰੀ ਕੈਮਰਾ ਘੁਮਾ ਦਿਓ ਫੇਰ, ਸਟਾਕ ਦੇਖ ਕੇ ਮਜ਼ਾ ਆ ਜਾਂਦਾ ਵਾ, ਠੀਕ ਹੈ ਜੀ।
ਨਾਲ ਵੀਰੇ, ਜਿਹੜੀਆਂ ਤੁਸੀਂ ਗੱਲਾਂ ਕਹੀਆਂ ਨਾ, ਉਹ ਗੱਲਾਂ ਤੇ ਗਾਹਕ ਵੀ ਤੁਹਾਨੂੰ ਕਹੂਗਾ, ਤਾਰੀਫ ਹੀ ਕਰੂਗਾ ਵੀ ਤੁਹਾਡੀ ਵੀਡੀਓ ਦੇਖ ਕੇ ਅਸੀਂ ਗਏ ਸੀਗੇ ਤੇ ਸਾਨੂੰ ਉਸੇ ਰੇਟ ਤੇ ਗੱਡੀਆਂ ਮਿਲੀਆਂ ਤੇ ਵਧੀਆ ਗੱਡੀਆਂ ਮਿਲੀਆਂ ਜੀ।
ਹਾਂ, ਹਾਂ, ਲਓ, ਇਹੀ ਚੀਜ਼ ਹੁੰਦੀ ਮੇਨ, ਤੁਹਾਡੇ ਨਾਲ ਪਿਆਰ ਬਣਾਉਣਾ ਵਾ। ਵੀਰੇ ਦੀ ਪਹਿਲੀ ਵੀਡੀਓ ਆ, ਮੈਂ ਕਹਿੰਦਾ ਦੱਬ ਕੇ ਸਪੋਰਟ ਕਰ ਦਿਓ। ਹੁਣ ਸਾਡੇ ਵੱਲੋਂ ਕੋਈ ਕਮੀ ਰਹਿ ਗਈ ਤਾਂ ਉਹ ਕਮੈਂਟ 'ਚ ਦੱਸ ਦਿਓ, ਹੁਣ ਤੁਹਾਡੇ ਵੱਲੋਂ ਕਮੀ ਨਹੀਂ ਰਹਿਣੀ ਚਾਹੀਦੀ, ਠੀਕ ਹੈ ਜੀ। ਇਹ ਆਪਸੀ ਪਿਆਰ ਜਿਹੜਾ ਨਾ ਆਪਣਾ ਤਾਲਮੇਲ ਆ, ਇਹ ਇਦਾਂ ਹੀ ਬਣਿਆ ਰਹਿਣਾ ਵਾ। ਜਿਹੜੇ ਮੇਰੇ ਨਵੇਂ ਭਰਾ ਆਏ ਨਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਇੱਥੇ ਨਾ ਕੱਲੀਆਂ ਵੀਡੀਓ ਨਹੀਂ ਦਿਖਾਈਆਂ ਜਾਂਦੀਆਂ, ਇੱਥੇ ਆਪਣੇ ਸੰਬੰਧ ਵੀ ਬਣਾਏ ਜਾਂਦੇ ਆ ਨਾ। ਜਿਹੜੇ ਰਿਲੇਸ਼ਨ ਆ ਉਹ ਵੀ ਬਹੁਤ ਮੈਟਰ ਕਰਦੇ ਆ।
ਬਿਲਕੁਲ ਜੀ, ਬਿਲਕੁਲ।
ਆਪਾਂ ਭਰਾਵਾਂ ਨਾਲ ਪਿਆਰ ਬਣਾਉਣਾ ਵਾ। ਸਬਸਕ੍ਰਾਈਬ ਕਰ ਲਿਓ ਚੈਨਲ ਨੂੰ, ਕਮੈਂਟ ਕਰਕੇ ਦੱਸਿਓ ਵੀ ਕਿਹੜਾ ਭਰਾ ਕਿੱਥੋਂ ਕਿੱਥੋਂ ਵੀਡੀਓ ਦੇਖ ਰਿਹਾ ਵਾ।
ਤੇ ਹੋਪ ਕਰਦੇ ਆ ਵੀਡੀਓ ਘੈਂਟ ਲੱਗੀ ਹੋਊਗੀ, ਉਹਨਾਂ ਭਰਾਵਾਂ ਤੱਕ ਸ਼ੇਅਰ ਕਰ ਦਿਓ ਜਿਨ੍ਹਾਂ ਨੇ ਕੋਈ ਗੱਡੀ ਲੈਣੀ ਆ। ਤਦ ਤੱਕ ਲਈ ਜੀ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਚੰਗਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।